ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਖੜੇ ਆ ਜੀ ਨਕੋਦਰ ਡੀਏਵੀ ਕਾਲਜ ਦੇ ਬਿਲਕੁਲ ਸਾਹਮਣੇ। ਆ ਮੇਰੇ ਸਾਹਮਣੇ ਜਿਹੜੀ ਬਿਲਡਿੰਗ ਦੇਖ ਰਹੇ ਹੋ ਜੀ, ਇਹ ਹੈਗੀ ਆ ਜੀ ਡੀਏਵੀ ਕਾਲਜ ਦੀ ਬਿਲਡਿੰਗ। ਤੇ ਇਧਰਲੇ ਪਾਸੇ ਨਾ ਸਾਨੂੰ ਇੱਕ ਸਾਡੇ ਭਰਾ ਦਾ ਇੱਕ ਦੱਸ ਪਈ ਸੀਗੀ, ਭਰਾ ਸਾਡਾ ਨਿਊਟਰੀ ਕੁਲਚੇ ਬੜੇ ਵਧੀਆ ਬਣਾਉਂਦਾ, ਤੇ ਉਹ ਸ਼ਾਪ ਆ ਜੀ ਆਹ ਵਾਲੀ। ਆਹ ਇੱਕ ਛੋਟਾ ਜਿਹਾ ਸ਼ੈੱਡ ਪਾਇਆ ਹੋਇਆ ਕਹਿ ਲਈਏ, ਤੇ ਇਹ ਬਾਈ ਦੀ ਇੱਕ ਕਾਰਟ ਆ। ਹਜੇ ਮਾਰਚ ਦੇ ਮਹੀਨੇ ਦੇ ਵਿੱਚ ਬਾਈ ਨੇ ਸ਼ੁਰੂ ਕੀਤਾ ਸੀਗਾ। ਬਾਈ ਨਾਮ ਰੱਖਿਆ ਆ ਕੁਲਚਾ ਜੀ। ਕਿਆ ਬਾਤ ਹੈ, ਸਿਹਤ ਤੇ ਸਵਾਦ nutri kulcha, ਕਿਆ ਬਾਤ ਹੈ। ਤੇ ਮੈਨੂੰ ਬੜੀ ਲੱਗੀ ਵੀ ਸਰਦਾਰ ਜੀ ਨੇ ਕੁਲਚੇ ਦੇ ਨਾਲ ਵੀ ਜੀ ਲਾਤਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਤੇ ਇੱਥੇ ਕੰਮ ਕੌਣ ਕੌਣ ਕਰਦੇ ਨੇ ਆਪਾਂ ਦਿਖਾਉਂਦੇ ਆ। ਇੱਥੇ ਇਹਨਾਂ ਦੇ ਕੌਫੀ ਮਿਲਦੀ ਆ, ਕੁਲਚੇ ਮਿਲਦੇ ਆ, nutri kulcha ਹੋ ਗਿਆ, ਰਾਜਮਾ ਰਾਈਸ ਹੋ ਗਿਆ, ਕੜੀ ਰਾਈਸ ਹੋ ਗਿਆ, ਤੇ ਨਾਲ ਨਾਲ ਹੋਰ ਵੀ ਕਈ ਚੀਜ਼ਾਂ ਨੇ। ਤੇ ਆਪਾਂ ਬਾਕੀ ਗੱਲਬਾਤ ਨਾਲ ਨਾਲ ਚੱਲਾਂਗੇ। ਤੇ ਪਹਿਲਾਂ ਦੱਸੀਏ ਤੁਹਾਨੂੰ, ਸਾਨੂੰ ਰਿਕਮੈਂਡ ਕਿਹਨਾਂ ਨੇ ਕੀਤਾ ਆ, ਉਹ ਰਿਕਮੈਂਡ ਕਰਨ ਵਾਲੀ ਟੀਮ ਆ ਬੈਠੀ ਆ। ਤੇ ਅਲੀ ਭਾਜੀ, ਕੀ ਹਾਲ ਚਾਲ?
ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਠਾਕ ਹੋ?
ਹਾਂਜੀ, ਬਹੁਤ ਸੋਹਣਾ ਜੀ।
ਕਿਵੇਂ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਆਹ ਦੁਕਾਨ ਦੀ ਦੱਸ ਕਿੱਥੋਂ ਪਈ ਸੀ ਤੁਹਾਨੂੰ?
ਇਹ ਜੀ ਦਰਅਸਲ ਅਸੀਂ ਆਪਣੀ ਸ਼ਾਪ ਲਈ ਇੱਥੋਂ ਸਮਾਨ ਲੈਣ ਆਈਦਾ ਨਕੋਦਰੋਂ, ਤੇ ਲੰਘਦੇ ਕਈ ਵਾਰੀ ਜਦੋਂ ਦੇਖਣਾ, ਰੋਜ਼ ਲੰਘ ਜਾਣਾ ਪਹਿਲਾਂ, ਤੇ ਹੁਣ ਅਚਾਨਕ ਹੀ ਸਾਡਾ ਪਲਾਨ ਬਣਿਆ ਇੱਕ ਦਿਨ ਕਿ ਵੀ ਇੱਥੇ ਰੁਕ ਕੇ ਖਾ ਕੇ ਦੇਖੀਏ, ਨਾਲੇ ਆਪਣੇ ਪੰਜਾਬੀ ਭਾਈ ਸੀਗੇ, ਤੇ ਇਸੇ ਤਰ੍ਹਾਂ ਬਸ ਸਾਡਾ ਸਬੱਬ ਬਣ ਗਿਆ ਇੱਥੇ ਖਾਣ ਪੀਣ ਦਾ।
ਅੱਛਾ। ਹੂੰ ਹੂੰ ਅੱਛਾ।
ਤੇ ਜਦੋਂ ਅਸੀਂ ਖਾਧਾ ਤੇ ਸਾਨੂੰ ਖਾਣਾ ਵੀ ਵਧੀਆ ਲੱਗਾ, ਹੈਲਥ ਲਈ ਵੀ ਵਧੀਆ, ਤੇ nutri kulcha ਇਹਨਾਂ ਦਾ ਬਹੁਤ ਟੇਸਟੀ ਲੱਗਾ ਸਾਨੂੰ ਜੀ।
ਅੱਛਾ, ਕਿਆ ਬਾਤ ਹੈ।
ਹਾਂਜੀ, ਤੇ ਚਾਹ ਵੀ ਇਹਨਾਂ ਦੀ ਜਿੱਦਾਂ ਵਧੀਆ ਹੁੰਦੀ ਆ, ਜਿੱਦਾਂ ਘਰ ਨਾਲੋਂ, ਜਿੱਦਾਂ ਘਰ ਪੀਂਦੇ ਆਪਾਂ ਉਹਦੇ ਨਾਲੋਂ ਵੀ ਵਧੀਆ।
ਹੂੰ ਅੱਛਾ, ਵਾਹ, ਕਿਆ ਬਾਤ ਹੈ।
ਹਾਂਜੀ।
ਤੇ ਇੱਧਰ ਸਾਡੇ ਅਵਤਾਰ ਭਾਜੀ ਬੈਠੇ ਹੋਏ ਨੇ। ਅਵਤਾਰ ਭਾਜੀ ਕਿੱਦਾਂ? ਕੱਲ ਅਵਤਾਰ ਭਾਜੀ ਉਹਨਾਂ ਦੇ ਪਿੰਡ ਤੇ ਛਿੰਝ ਸੀਗੀ, ਤੇ ਛਿੰਝ ਖਤਮ ਕਰਕੇ ਸਿੱਧੇ ਆਪੀਏ ਹੁਣ ਇੱਧਰਲੇ ਪਾਸੇ ਆ ਗਏ ਅਸੀਂ। ਕਿਉਂ ਅਵਤਾਰ ਭਾਜੀ?
ਬਿਲ ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਨਾ?
ਦੇਖਦੇ ਆ ਜੀ, ਅੱਗੇ ਵੀ ਭੁੱਖ ਲੱਗੀ ਹੈ, ਕੱਲ੍ਹ ਦਾ ਖਾਧਾ ਹੀ ਕੁਛ ਨਹੀਂ।
ਅੱਛਾ, ਕੀ ਖਾਣਾ ਕੀ ਆ? nutri kulcha ਖਾਣਾ ਆ, ਰਾਈਸ ਕੁਲਚਾ ਖਾਣਾ ਆ, ਕੀ ਖਾਣਾ ਆ?
ਦੇਖੋ, ਮੈਂ ਵੈਸੇ nutri kulcha ਜਿਹੜਾ ਆ ਮੈਨੂੰ ਬਹੁਤ ਪਸੰਦ ਆ।
ਰਾਜਮਾ ਰਾਈਸ ਹੈਗੇ ਆ, ਹੋਰ ਨਿਊਟਰੀ ਰਾਈਸ ਹੈਗੇ ਨੇ। ਪਸੰਦ ਆ?
ਤੇ ਜਲੰਧਰ ਮੈਂ ਬੱਸ ਸਟੈਂਡ ਦੇ ਕੋਲ ਇੱਕ ਸ਼ੋਪ, ਉੱਥੇ ਜਦੋਂ ਜਲੰਧਰ ਜਾਵਾਂ ਖਾ ਕੇ ਆਉਂਦਾ ਹੁੰਦਾ ਉੱਥੇ, ਤੇ ਵਧੀਆ ਲੱਗਾ, ਇੱਥੇ ਵੀ ਆਇਆ ਕਰਾਂਗੇ।
ਵਾਹ ਜੀ ਵਾਹ। ਤੇ ਦੂਜੀ ਗੱਲ ਇਹ ਆ ਵੀ ਇਹ ਤਾਂ ਹੁਣ ਹੈ ਹੀ ਪੰਜਾਬੀ ਭਰਾਵਾਂ ਦਾ ਵੀ, ਹਨਾ?
ਬਿਲਕੁਲ ਬਿਲਕੁਲ, ਚਾਹੀਦਾ ਬਣਦਾ ਆ।
ਤੇ ਚਲੋ ਜੀ, ਤੇ ਹੁਣ ਆ ਮੈਨੂੰ ਦੇ ਦਿਓ ਮਾਈਕ, ਤੇ ਮੈਂ ਹੁਣ ਤੁਹਾਨੂੰ ਕੈਮਰਾ ਘੁਮਾ ਲਈਏ ਇਧਰਲੇ ਪਾਸੇ। ਤੇ ਇਹ ਹੈ ਜੀ ਪਰਿਵਾਰ, ਇੱਧਰ ਸਰਦਾਰ ਸਾਹਿਬ ਨੇ, ਇੱਧਰ ਇਹਨਾਂ ਨੇ ਭੈਣ ਜੀ ਹੁਣੀ ਨੇ, ਨਾਲ ਵਾਈਫ ਇਹਨਾਂ ਦੇ ਕੰਮ ਕਰਦੇ ਨੇ, ਤੇ ਨਾਲ ਕਹਿੰਦੇ ਚਾਹ ਬੜੀ ਵਧੀਆ ਬਣਾਉਂਦੇ, ਖਾਣਾ ਬੜਾ ਵਧੀਆ ਬਣਾਉਂਦੇ ਆ। ਤੇ ਇੱਧਰ ਬਾਈ ਹੁਣਾਂ ਨਾਲ ਜਦ ਤੱਕ ਗੱਲਬਾਤ ਕਰਦੇ ਆ, ਕਿਉਂਕਿ ਇਹਨਾਂ ਨੇ ਬੇਟੇ ਦੇ ਨਾਂ ਤੇ ਸ਼ਾਪ ਸ਼ੁਰੂ ਕੀਤੀ ਆ। ਕਿਉਂ ਭਾਜੀ?
ਹਾਂਜੀ ਹਾਂਜੀ, ਬੇਟੇ ਦੇ ਨਾਂ 'ਤੇ।
ਬੇਟੇ ਦੇ ਨਾਂ ਤੇ। ਪਹਿਲਾਂ ਜੀ ਆਹ ਮਾਈਕ ਲਾ ਲਓ, ਲਾਗੇ ਕਰੀ ਆਜੋ, ਮਾੜਾ ਜਿਹਾ ਬੜਾ ਲਾਗੇ ਕਰ ਲਈਏ ਜੀ ਆਪਾਂ।
ਕਿਆ ਬਾਤ ਹੈ। ਜਦ ਤੱਕ ਬੇਟਾ ਆਉਂਦਾ ਤਾਂ ਮੈਨੂੰ ਸਰਦਾਰ ਸਾਹਿਬ ਦੱਸੋ ਵੀ ਪਹਿਲਾਂ ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀਗੇ ਤੁਸੀਂ?
ਮੈਂ ਅਹ, ਦੂਜਾ ਗੁਰੂ ਘਰ ਦਾ ਵਜ਼ੀਰ ਹਾਂ ਜੀ।
ਵਾਹ ਜੀ ਵਾਹ, ਪਾਠੀ ਸਿੰਘ ਹੋ ਤੁਸੀਂ।
ਹਾਂਜੀ, ਪੱਖ ਸਿੰਘ ਜੀ।
ਤੇ ਕਿੱਥੇ ਕਿੱਥੇ ਹੈਗੇ ਹੋ ਤੁਸੀਂ?
ਗੁਰੂ ਘਰੇ ਗ੍ਰੰਥੀ ਆ।
ਮੈਂ ਇੱਥੇ ਮਹਿਮੂਦਪੁਰ ਜੀ।
ਮਹਿਮੂਦਪੁਰ
ਮਹਿਮੂਦਪੁਰ।
ਹਾਂਜੀ, ਮਾਲੜੀ ਦੇ ਨਾਲ ਆ ਜੀ।
ਮਾਲੜੀ ਦੇ ਨਾਲ।
ਅੱਛਾ ਜੀ। ਤੇ ਬਾਈ ਜੀ ਇਸ ਪਾਸੇ ਆਉਣ ਦਾ ਸਬੱਬ ਕਿਵੇਂ ਬਣਿਆ?
ਇਸ ਪਾਸੇ
ਉੱਦਾਂ ਹੀ ਮੈਂ ਘਰੇ ਬਣਾਉਂਦੀ ਹੁੰਦੀ ਸੀ।
ਨਾਲ ਆ ਜਾਓ ਭੈਣੇ, ਨਾਲ ਆ ਜਾਓ, ਨਾਲ ਆ ਜਾਓ।
ਆ
ਘਰੇ ਬਣਾਉਂਦੀ ਹੁੰਦੀ ਸੀ, ਜਿੱਦਾਂ ਬੇਟੇ ਦੇ ਯਾਰ ਦੋਸਤਾਂ ਨੇ ਆਉਣਾ ਤੇ ਮੈਂ ਉਹਨਾਂ ਨੂੰ ਬੜੇ ਸ਼ੌਂਕ ਨਾਲ ਬਣਾ ਕੇ ਖਿਲਾਉਣਾ।
ਅਮ,
ਅੱਛਾ
ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਵੀ ਤੁਸੀਂ ਮਾਤਾ nutri kulcha ਲਾਓ ਤਾਂ ਬਹੁਤ ਜ਼ਿਆਦਾ ਟੇਸਟ ਆ ਤੁਹਾਡੇ ਹੱਥ ਦੇ ਵਿੱਚ।
ਅੱਛਾ ਜੀ, ਵਾਹ ਜੀ ਵਾਹ।
ਫਿਰ ਮੈਂ ਉੱਥੋਂ ਹੀ ਸ਼ੁਰੂ ਕਰ ਦਿੱਤਾ।
ਹਾਂਜੀ ਹਾਂਜੀ
ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਬੱਚਿਆਂ ਨੇ।
ਤੇ ਹੂੰ
ਉਹਨਾਂ ਦੇ ਬੱਚਿਆਂ ਦੀ ਬਦੌਲਤ ਹੀ ਮੈਂ ਇਹ ਕੰਮ ਸ਼ੁਰੂ ਕਰ ਸਕੀ ਹਾਂ।
ਭੈਣੇ ਅਹ, ਜਦੋਂ ਤੁਸੀਂ ਅਹ, ਤੇ ਅਹ, ਅਹ, ਹੁਣ ਵੀ ਸੇਵਾ ਗੁਰੂ ਘਰ ਕਰਦੇ ਹੋ ਨਾਲ ਨਾਲ?
ਹਾਂਜੀ ਹਾਂਜੀ
ਹਾਂਜੀ, ਇਹ ਸਵੇਰ ਸ਼ਾਮ ਜਾਂਦੇ ਨੇ।
ਅੱਛਾ, ਸਵੇਰੇ ਸ਼ਾਮ ਪਾਠ ਕਰਨ ਉੱਥੇ
ਸਵੇਰ ਸ਼ਾਮ ਜਾਂਦੇ ਨੇ।
ਹਾਂਜੀ ਹਾਂਜੀ
ਜਾਂਦੇ ਨੇ ਅਜੇ ਵੀ।
ਹਾਂਜੀ,
ਤੇ ਤੁਹਾਡੀ ਫਿਰ ਡਿਊਟੀ ਪੱਕੀ ਤੁਸੀਂ ਇੱਥੇ ਰੱਖ ਲਈ?
ਹਾਂਜੀ
ਮੇਰੀ ਡਿਊਟੀ ਇੱਥੇ ਪੱਕੀ ਆ। ਬੇਟਾ ਫਿਰ ਪਾਰਟ ਟਾਈਮ ਜੋਬ ਤੇ ਜਾਂਦਾ ਆ, ਫਿਰ ਦੋ ਤਿੰਨ ਵਜੇ ਉਹ ਆ ਜਾਂਦਾ, ਫਿਰ ਉਹ ਸਾਡੇ ਨਾਲ ਕਰਾਉਂਦਾ, ਉੱਦਾਂ
ਅੱਛਾ ਜੀ,
ਸਾਡੇ ਨਾਲ ਕਰਾ ਦੇ।
ਅਸੀਂ ਦੋਨੇ ਹੁੰਦੇ ਇੱਥੇ।
ਹਾਂਜੀ
ਕਿਆ ਬਾਤ ਹੈ। ਇਹਦਾ ਮਤਲਬ ਸਟਾਰਟਿੰਗ ਭੈਣ ਸਾਡੀ ਨੇ ਕੀਤੀ ਹੈ।
ਹਾਂਜੀ
ਹਾਂਜੀ ਹਾਂਜੀ
ਵਾਹ ਜੀ ਵਾਹ, ਬਹੁਤ ਵਧੀਆ ਲੱਗਾ ਭੈਣੇ। ਜਦੋਂ ਫਿਰ ਭੈਣ ਦੇ ਹੱਥ ਦਾ ਖਾਣਾ ਹੋਵੇ ਤੇ ਫਿਰ ਤਾਂ ਵਾਕਈ ਸਵਾਦ ਹੋਣਾ ਹੀ ਹੋਣਾ ਹੈ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ
ਹੁਣ ਆਪਾਂ ਅੱਗੇ ਨਾਲ ਪਰੌਂ ਚਾਹ ਪਰੌਂਠਾ ਨਾਲ ਪੂਰੀ ਥਾਲੀ ਦਾ ਕੰਮ ਕਰਾਂਗੇ, ਰੋਟੀ ਨਾਲ ਪਰਾਂਠਾ।
ਹੈਨਾ?
ਕਸਟਮਰ ਆਣ ਕੇ ਮੰਗਦੇ ਆ ਵੀ ਰੋਟੀ ਦਿਓ, ਪਰੌਂਠਾ ਦਿਓ, ਉਹ ਕੰਮ ਸ਼ੁਰੂ ਕਰੋ।
ਅੱਛਾ ਜੀ,
ਹਾਂਜੀ
ਹੁਣ ਫਿਰ ਪਰੌਂਠਾ ਵੀ ਸ਼ੁਰੂ ਕਰਾਂਗੇ, ਨਾਲ ਪੂਰੀ ਥਾਲੀ ਦਾ ਵੀ ਨਾਲ ਕਰਾਂਗੇ ਆਪਾਂ ਕੰਮ।
ਕਿਆ ਬਾਤ ਹੈ, ਵਾਹ ਜੀ ਵਾਹ। ਭੈਣੇ ਹੁਣ ਕੀ ਕੀ ਹੈਗਾ ਅੱਜ ਤੁਹਾਡੇ ਕੋਲ?
ਹਾਂਜੀ
ਹੁਣ ਆਪਣੇ ਕੋਲ ਹੈਗਾ ਆ ਰਾਜਮਾ ਚਾਵਲ, nutri kulcha, ਨਿਊਟਰੀ ਚਾਵਲ।
ਹੂੰ ਓਕੇ।
ਅਤੇ ਜਿੱਦਾਂ ਇੱਕ ਦਿਨ ਬਦਲ ਕੇ ਕਰੀਦਾ ਆ, ਜਿੱਦਾਂ ਇੱਕ ਦਿਨ ਕੜੀ ਚਾਵਲ, ਇੱਕ ਦਿਨ ਰਾਜਮਾ ਚਾਵਲ।
ਅੱਛਾ ਜੀ, ਅੱਜ ਕਿਹੜੀ ਵਾਰੀ ਹੈ?
ਅੱਜ ਰਾਜਮਾ ਚਾਵਲ ਦੀ ਵਾਰੀ।
ਰਾਜਮਾ ਚਾਵਲ ਦੀ ਵਾਰੀ ਹੈ। ਅੱਛਾ, ਆਪਾਂ ਹੁਣ ਮੈਨੂੰ ਨਾਲ ਨਾਲ ਦਿਖਾ ਵੀ ਦਿਓ ਕਿ ਕਿਹੜੀ
ਹਾਂਜੀ
ਹਾਂਜੀ, ਠੀਕ ਹੈ ਜੀ।
ਕਿਹੜੀ ਚੀਜ਼ ਆਪਾਂ ਬਣਾਈ ਹੋਈ ਅੱਜ, ਉਹ ਦਿਖਾ ਵੀ ਦਿਓ ਸਾਨੂੰ।
ਹਾਂਜੀ ਆ ਇੱਧਰ ਆ ਜੀ।
ਕਿਆ ਬਾਤ ਹੈ ਜੀ। ਭੈਣੇ ਇੱਧਰ ਆ ਜਾਓ ਤੁਸੀਂ, ਇੱਧਰਲੇ ਪਾਸੇ ਆ ਜਾਓ। ਵਾਹ ਜੀ ਵਾਹ। ਅੱਛਾ, ਆਹ ਰਾਜਮਾ ਤੁਹਾਡੇ, ਇਹ ਤਾਂ ਵਾਹਵਾ ਸੰਘਣੇ ਰਾਜਮਾ ਨੇ ਨਾ।
ਹਾਂਜੀ ਹਾਂਜੀ, ਆਪਾਂ ਪਤਲੇ ਨਹੀਂ ਬਣਾਈਦੇ, ਸੰਘਣੇ ਬਣਾਈਦੇ ਆ।
ਕਿਆ ਬਾਤ ਹੈ ਭੈਣ ਜੀ,
ਘਰ ਦਾ ਹੋਮਮੇਡ ਸਾਰਾ ਕੁਛ ਹੀ ਪਾਈਦਾ ਆਪਾਂ ਵਿੱਚ, ਬਜ਼ਾਰੀ ਚੀਜ਼ ਆਪਾਂ ਕੁਛ ਨਹੀਂ ਪਾਉਂਦੇ, ਕੁਛ ਨਹੀਂ ਪਾਉਣਾ, ਘਰ ਦਾ ਹੀ
ਬਜ਼ਾਰੀ ਕੁਛ ਨਹੀਂ ਪਾਉਣਾ।
ਨਹੀਂ ਜੀ,
ਮਸਾਲਾ ਆਪਾਂ ਪੀਸ ਕੇ ਵਿੱਚ ਪਾਈਦਾ, ਹੋਰ ਕੁਛ ਨਹੀਂ ਪਾਉਂਦੇ ਹੈਗੇ।
ਕਿਆ ਬਾਤ ਹੈ, ਕਿਆ ਬਾਤ ਭੈਣ ਜੀ। ਹੁਣ ਰਾਈਸ ਵੀ ਨਾਲ ਹੀ ਦਿਖਾ ਦਿਓ ਫਿਰ, ਨਾ।
ਇਹ ਆਪਣੇ ਰਾਈਸ ਨੇ।
ਓਕੇ, ਇਹ ਜੀਰਾ ਰਾਈਸ ਹੈ ਨਾ?
ਹਾਂਜੀ, ਜੀਰਾ ਰਾਈਸ ਜੀ, ਆਪਾਂ ਨੋਰਮਲ ਨਹੀਂ ਬਣਾਉਂਦੇ, ਜੀਰਾ ਰਾਈਸ ਹੀ ਬਣਾਈਦੇ ਆ।
ਵਾਹ ਜੀ ਵਾਹ, ਬਹੁਤ ਵਧੀਆ। ਤੇ ਭੈਣੇ ਹੁਣ nutri kulcha ਵੀ, ਨਿਊਟਰੀ ਵੀ ਦਿਖਾਓ ਨਾਲ ਨਾਲ, ਨਿਊਟਰੀ ਕਿਵੇਂ ਦੀ ਹੈ?
ਆ ਜਾਓ ਜੀ।
ਭੈਣੇ ਨਿਊਟਰੀ ਹਮੇਸ਼ਾ ਤਾਜ਼ੀ ਬਣਾਉਂਦੇ ਹੋ, ਕੀ ਕਰਦੇ ਹੋ?
ਆਪਾਂ ਥੋੜੀ ਜਿਹੀ ਅੱਧ 'ਚ ਕੱਚੀ ਕਰਕੇ ਲੈ ਕੇ ਆਈ ਦੀ ਆ, ਜਿੱਦਾਂ ਪੂਰੀ ਫੇਰ ਇੱਥੇ ਆ ਕੇ ਤਿਆਰ ਕਰਕੇ ਦੇਈਦੀ।
ਅੱਛਾ ਜੀ, ਇਹ ਜਿਹੜੀ ਸਾਨੂੰ ਜਿਹੜੀ ਨਹੀਂ ਤੁਹਾਡੇ ਕੋਲ ਜਿਹੜੀ ਕੱਚੀ ਪਹਿਲਾਂ ਉਹ ਦਿਖਾ ਦਿਓ ਮੈਨੂੰ ਕਿਵੇਂ ਆ।
ਇਹ ਆ ਦੇਖੋ ਜੀ,
ਓਹੋ ਹੋ, ਕਿਆ ਬਾਤ ਹੈ। ਭੈਣ ਜੀ ਕੜਛੀ ਲਿਆਓ ਮਾੜੀ ਜਿਹੀ, ਕੜਛੀ ਫੇਰੀਏ ਮਾੜਾ ਜਿਹਾ ਪਤਾ ਲੱਗੇ।
ਓ ਹੋ ਹੋ ਹੋ, ਕੀ ਬਾਤ ਹੈ, ਬਹੁਤ ਸੰਘਣੀ ਆ ਦੇਖਿਆ ਨਾ।
ਹਾਂਜੀ।
ਵਾਹ ਜੀ ਵਾਹ। ਅੱਛਾ ਭੈਣੇ, ਨਾਲ ਇੱਧਰ ਆ ਜਾਓ ਹੁਣ, ਇਹ ਤਾਂ ਆਪਾਂ ਚੀਜ਼ਾਂ ਦਿਖਾਤੀਆਂ ਨੇ। ਤੇ ਇੱਕ ਗੱਲ ਮੈਨੂੰ ਦੱਸੋ ਭੈਣ ਜੀ, ਸਭ ਤੋਂ ਜਿਹੜੀ ਬੈਸਟ ਚੀਜ਼
ਹਾਂਜੀ।
ਹਾਂਜੀ।
ਤੁਹਾਡੇ ਬੇਟੇ ਦੇ ਫਰੈਂਡਸ ਦੋਸਤ ਸਾਡੇ ਕੋਲ ਆਉਂਦੇ ਹੁੰਦੇ ਸੀ ਖਾਣ, ਕਿਹੜੀ ਚੀਜ਼ ਇੱਦਾਂ ਦੀ ਬੈਸਟ ਬਣਾਉਂਦੇ ਸੀਗੇ? ਕੜੀ ਰਾਈਸ ਬਣਾਉਂਦੇ ਸੀ ਜਾਂ ਨਿਊਟਰੀ ਬਣਾਉਂਦੇ ਸੀ?
ਨਹੀਂ, ਇਹ ਨਿਊਟਰੀ ਕੁਲਚੇ ਹੀ ਮੈਂ ਬਣਾਉਂਦੀ ਹੁੰਦੀ ਸੀ ਘਰੇ।
ਵਾਹ ਜੀ ਵਾਹ।
ਉਹਨਾਂ ਨੇ ਮੈਨੂੰ ਕਹਿ ਦੇਣਾ ਵੀ ਮਾਤਾ ਬਣਾ ਕੇ ਰੱਖੋ, ਅਸੀਂ ਆਉਣਾ ਖਾਣ।
ਅੱਛਾ।
ਮੈਂ ਬੜੇ ਸ਼ੌਂਕ ਨਾਲ ਬਣਾ ਕੇ ਤਿਆਰ ਕਰਕੇ ਰੱਖਣਾ। ਫਿਰ ਉਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ, ਜਿੱਦਾਂ ਕੰਮ ਸ਼ੁਰੂ ਕਰਨ ਦੇ ਵਿੱਚ ਮੇਰੀ ਪੂਰੀ ਹੈਲਪ ਕੀਤੀ ਆ ਉਹਨਾਂ ਨੇ।
ਹਾਂਜੀ।
ਅੱਛਾ।
ਹਾਂਜੀ।
ਤੇ ਪਾਠੀ ਸਿੰਘ ਹੋਣ ਦੇ ਬਾ- ਨਾਤੇ, ਕਿਉਂਕਿ ਗੁਰਦੁਆਰਾ ਵਿੱਚ ਕਾਫੀ ਘੱਟ ਸੈਲਰੀਆਂ ਨੇ ਹਨਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਗੁਜ਼ਾਰਾ ਵੀ ਮੁਸ਼ਕਲ ਸੀ ਉਸ ਚੀਜ਼ ਨੂੰ, ਤੇ ਫਿਰ ਇਸ ਪਾਸੇ ਹੁਣ ਪ੍ਰੋਪਰ ਸੈੱਟ ਆ ਕੰਮ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਹੁਤ ਵਧੀਆ, ਮਾਲਕ ਦੀ ਬਹੁਤ ਕਿਰਪਾ ਹੈ ਜੀ।
ਹਾਂਜੀ, ਮਹਾਰਾਜ ਕਿਰਪਾ ਜੀ।
ਅੱਛਾ ਜੀ।
ਹਾਂਜੀ, ਇਹ ਕੜੀ ਚੌਲ ਤਾਂ ਰਾਜਮਾਂਹ ਚਾਵਲ ਤਾਂ ਮੇਰਾ ਮਤਲਬ ਆਪਣਾ ਹੀ ਮਨ ਸੀਗਾ।
ਵੀ ਤੁਸੀਂ ਲਾਉਣਾ ਲਾਉਣਾ ਆ।
ਕਿਉਂ ਮੈਂ ਜਦੋਂ ਖਾਣਾ ਬਣਾਉਂਦੀ ਸੀ, ਸਾਰੇ ਮੈਨੂੰ ਕਹਿੰਦੇ ਤੇਰਾ ਖਾਣਾ ਬਹੁਤ ਵਧੀਆ ਹੁੰਦਾ।
ਹਾਂਜੀ।
ਮੈਨੂੰ ਵੈਸੇ ਵੀ ਕੁਕਿੰਗ ਦਾ ਬਹੁਤ ਸ਼ੌਂਕ ਆ।
ਹਾਂਜੀ।
ਵਾਹ ਜੀ ਵਾਹ।
ਹਾਂਜੀ, ਤਾਂ ਕਰਕੇ ਮੈਂ
ਓਕੇ ਭੈਣੇ, ਰੇਟ ਵੀ ਦੱਸੋ ਨਾਲ ਨਾਲ ਕੀ ਹੈਗਾ।
ਆਪਣਾ ਜਿੱਦਾਂ ਸੱਠ ਰੁਪਏ ਪਲੇਟ ਆ ਆਪਣੀ, ਦੋ ਕੁਲਚੇ ਆਉਂਦੇ ਵਿੱਚ, ਸੈਲਡ ਹੁੰਦਾ, ਘਰ ਦੀ ਹੋਮਮੇਡ ਚਟਣੀ ਬਣਾਈ ਦੀ ਆਪਾਂ ਪੁਦੀਨੇ ਦੀ।
ਦੋ ਕੁਲਚੇ, ਓਕੇ ਜੀ,
ਹਾਂਜੀ,
ਉਹ ਵੀ
ਸੱਠ ਰੁਪਏ ਦੇ ਵਿੱਚ।
ਤੇ ਹਾਂਜੀ, ਸੱਠ ਰੁਪਏ ਥਾਲੀ ਆ ਇਹ।
ਹਾਂਜੀ।
ਤੇ ਆਪਣਾ ਜਿਹੜੀ ਰਾਜਮਾਂਹ ਚਾਵਲ ਆ, ਹਾਫ ਪਲੇਟ ਆਪਣੀ ਚਾਲੀ ਰੁਪਏ ਦੀ ਆ, ਫੁੱਲ ਪਲੇਟ ਆਪਣੀ ਸੱਤਰ ਰੁਪਏ ਦੀ।
ਅੱਛਾ ਜੀ।
ਸੱਤਰ ਰੁਪਏ ਦੀ ਹੈ।
ਸੱਤਰ ਰੁਪਏ ਦੀ ਫੁੱਲ ਤੇ ਚਾਲੀ ਦੀ ਹਾਫ।
ਹਾਂਜੀ,
ਹਾਂਜੀ।
ਤੇ ਨਿਊਟਰੀ ਰਾਈਸ ਜਿਹੜੇ ਆ ਉਹ ਉਹ ਵੀ ਚਾਲੀ ਸੱਤਰ ਆ।
ਸੇਮ ਹੀ ਪ੍ਰਾਈਜ਼ ਆ ਸਾਰਿਆਂ ਦਾ। ਹਾਂਜੀ, ਸੇਮ ਪ੍ਰਾਈਜ਼ ਆ।
ਹਾਂਜੀ, ਸੇਮ।
ਵਾਹ ਜੀ ਵਾਹ। ਤੇ ਮੈਨੂੰ ਸੱਚੀ ਹੁਣ ਜਦੋਂ ਤੁਸੀਂ ਗੱਲ ਕਰ ਰਹੇ ਹੋ ਮੇਰੇ ਮੂੰਹ 'ਚ ਪਾਣੀ ਆ ਰਿਹਾ ਆ ਵੀ
ਤੁਸੀਂ ਬੈਠੋ, ਆਪਾਂ ਖਿਲਾਉਂਦੇ ਤੁਹਾਨੂੰ, ਬੈਠੋ।
ਤੁਹਾਨੂੰ ਖਵਾਵਾਂਗੇ ਜੀ।
ਵੀ ਦਵਾ ਦਵਾ ਅਸੀਂ ਉਹ ਚੀਜ਼ ਨੂੰ ਖਾਈਏ।
ਹਾਂਜੀ।
ਤੁਸੀਂ ਇੱਕ ਕੰਮ ਕਰੋ ਭੈਣ ਜੀ, ਇੱਕ ਤਾਂ ਸਾਡੇ ਲਈ ਤੁਸੀਂ ਨਾ ਨਿਊਟਰੀ ਕੁਲਚੇ ਦੀ ਪਲੇਟ ਲਾਓ, ਦੂਜੀ ਸਾਡੇ ਲਈ ਤੁਸੀਂ ਇੱਕ ਹਾਫ ਰਾਜਮਾਂਹ ਦੀ ਪਲੇਟ ਲਾਓ, ਤੇ ਨਾਲ ਇੱਕ ਹਾਫ ਤੁਸੀਂ ਲਾਉਣੇ ਆ ਆਪਣੀ ਨਿਊਟਰੀ ਚਾਵਲ।
ਠੀਕ ਹੈ ਜੀ। ਠੀਕ ਹੈ ਜੀ। ਨਿਊਟਰੀ ਚਾਵਲ, ਠੀਕ ਹੈ ਜੀ।
ਹਾਂਜੀ।
ਠੀਕ ਹੈ ਭੈਣ ਜੀ?
ਠੀਕ ਹੈ।
ਹਾਂਜੀ।
ਚਲੋ ਜੀ, ਸਾਡੀਆਂ ਤਿੰਨ ਪਲੇਟਾਂ ਰੈਡੀ ਕਰੋ ਜੀ, ਤੇ ਆਪਾਂ ਪਹਿਲਾਂ ਟੇਸਟ ਕਰਦੇ ਹਾਂ, ਬਾਕੀ ਜਦ ਤੱਕ ਤੁਹਾਡਾ ਬੇਟਾ ਆਜੂ ਫਿਰ ਬਾਕੀ ਆਪਾਂ ਗੱਲਬਾਤ ਕਰ।
ਆਪਾਂ ਨੋਰਮਲ ਖਾਓਗੇ, ਸਪਾਈਸੀ ਕਰਦਾ?
ਭੈਣ ਜੀ ਸਪਾਈਸੀ ਸਪਾਈਸੀ ਖਾਵਾਂਗੇ
ਠੀਕ ਹੈ ਜੀ।
ਹਾਂਜੀ।
ਫੁੱਲ ਸਪਾਈਸੀ।
ਪੂਰੇ ਘੈਂਟ, ਪੂਰੇ ਫੁੱਲ ਸਪਾਈਸੀ ਭੈਣੇ, ਐਨ ਜ਼ਬਰਦਸਤ।
ਠੀਕ ਹੈ ਜੀ।
ਭੈਣੇ ਸਾਰਾ ਤੁਸੀਂ ਫਰੈਸ਼ ਹੀ ਬਣਾਉਂਦੇ ਹੋ ਔਨ the time ਹੀ?
ਸਾਰਾ ਕੁਛ ਹੀ ਫਰੈਸ਼ ਬਣਦਾ ਆਪਣਾ ਡੇਲੀ।
ਅੱਛਾ ਜੀ। ਤੇ ਜਿਹੜੀ ਨਿਊਟਰੀ ਸਿਰਫ ਘਰੋਂ ਤੁਸੀਂ ਬਣਾ ਕੇ ਲੈ ਕੇ ਆਉਂਦੇ, ਸਿਰਫ ਉਹਨੂੰ ਅੱਧ ਕੱਚੀ ਕਰਕੇ ਨਾ?
ਹਾਂਜੀ, ਮੈਂ ਪਤਾ ਕੀ ਆ, ਥੋੜੀ ਬਣਾ ਕੇ ਲੈ ਆਉਂਦੀ, ਫਿਰ ਜਦੋਂ ਆਪਣਾ ਖਤਮ ਹੋ ਜਾਂਦੀ, ਫਿਰ ਮੈਂ ਦੁਬਾਰਾ ਫੇਰ ਤਾਜ਼ੀ ਬਣਾ ਲਿਆਉਂਦੀ ਹਾਂ।
ਅੱਛਾ, ਦੁਬਾਰਾ ਫਿਰ ਤਾਜ਼ੀ ਬਣਾਉਂਦੇ ਹੋ।
ਫੇਰ ਤਾਜ਼ੀ ਬਣਾ ਕੇ ਲਿਆਈ।
ਪਰ ਭੈਣੇ ਕਿੰਨੀ ਦੂਰੋਂ ਘਰੋਂ ਚੱਲ ਕੇ ਏਡੀ ਦੂਰ ਆਉਣਾ, ਸਫ਼ਰ ਲੰਮਾ ਨਹੀਂ ਪੈਂਦਾ?
ਨਹੀਂ, ਦੂਰ ਨਹੀਂ, ਆਪਾਂ ਆਪਾਂ ਸ਼ੰਕਰ ਰੋਡ ਬਾਈਪਾਸ ਤੇ ਆਪਣਾ ਘਰ ਆ।
ਅੱਛਾ, ਇੱਥੇ ਆਪਣਾ ਘਰ ਤੁਹਾਡਾ ਲਾਗੇ ਹੀ ਘਰ ਤੇ।
ਹਾਂ, ਪੰਜ ਮਿੰਟ ਲੱਗਦੇ ਆਪਾਂ ਨੂੰ ਬਸ।
ਕਿਆ ਬਾਤ ਹੈ, ਕਿਆ। ਭੈਣੇ ਰਿਸਪੌਂਸ ਕਿਵੇਂ ਦਾ ਉਹਦਾ, ਲੋਕ ਕਿ ਖਾ ਕੇ ਕਿਵੇਂ ਦਾ ਕਰਦੇ ਨੇ?
ਬਹੁਤ ਵਧੀਆ, ਬਹੁਤ ਵਧੀਆ। ਸਾਰੇ ਜਿਹੜੇ ਖਾ ਜਾਂਦੇ ਆ ਦੁਬਾਰਾ ਫਿਰ ਜ਼ਰੂਰ ਆਉਂਦੇ ਆ। ਟੇਸਟ ਸਾਰੇ ਕਹਿੰਦੇ ਬਹੁਤ ਵਧੀਆ ਟੇਸਟ ਆ।
ਵਾਹ ਜੀ ਵਾਹ, ਵਾਕਈ ਜੀ,
ਕਿਉਂ ਕਹਿੰਦੇ ਇੱਥੋਂ ਸਾਨੂੰ ਘਰ ਵਾਲੀ ਫੀਲ ਆਉਂਦੀ ਹੁੰਦੀ ਆ, ਘਰ ਵਾਲਾ ਸਮਾਨ ਆ।
ਕਿਆ ਬਾਤ ਹੈ ਭੈਣੇ, ਕਿਆ
ਜਿੱਦਾਂ ਕੋਈ ਬਾਹਰਲਾ ਮਸਾਲਾ ਨਹੀਂ ਟੇਸਟ ਵਿੱਚੋਂ, ਜਿੱਦਾਂ ਆਪਾਂ ਘਰੇ ਚੀਜ਼ ਬਣਾਈ ਦੀ ਉਹ ਚੀਜ਼ ਹੁੰਦੀ ਆ।
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਜਿਹੜਾ ਤੁਸੀਂ ਕੁਲਚਾ ਤਲਦੇ ਹੋ ਉਹ ਵੀ ਮਸਾਲਾ ਲਾ ਕੇ ਤਲਦੇ ਹੋ?
ਉਹ ਆਪਾਂ ਗ੍ਰੇਵੀ, ਹਾਂ, ਵਿੱਚ ਲਸਣ।
ਅੱਛਾ, ਗ੍ਰੇਵੀ ਲਾ ਕੇ। ਮੈਂ ਮੈਂ ਲਾਗੇ ਆਵਾਂ ਉਧਰ।
ਹਾਂਜੀ।
ਓਕੇ, ਹਾਂਜੀ ਭੈਣ ਜੀ, ਕਾਹਦੀ ਇਹ ਗ੍ਰੇਵੀ ਕਾਹਦੀ ਇਹ?
ਆਪਣਾ ਲਸਣ, ਪਿਆਜ਼, ਅਦਰਕ, ਟਮਾਟਰ ਸਾਰਾ ਕੁਝ ਪਾ ਕੇ।
ਅੱਛਾ,
ਹਾਂਜੀ, ਪੂਰਾ ਤੁੜਕਾ ਜਿੱਦਾਂ ਤਿਆਰ ਕਰੀਦਾ ਲਾ ਕੇ ਕੁਲਚਾ ਆਪਾਂ, ਫਿਰ ਇਹਦੇ ਨਾਲ ਕੁਲਚਾ ਟੇਸਟ ਬਣ ਜਾਂਦਾ ਹੈ।
ਵਾਹ ਜੀ ਵਾਹ। ਓਕੇ, ਇਧਰ ਨਿਊਟਰੀ ਤਿਆਰ ਹੋ ਰਹੀ ਹੈ ਤੇ ਇਧਰ ਕੁਲਚਾ ਤਿਆਰ ਹੋ ਰਿਹਾ। ਓਹੋ, ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਭੈਣ ਜੀ ਵੀ ਛੱਡ ਗੱਲਾਂ ਦੀ।
ਹਾਂਜੀ
ਸੱਚੀ ਮੈਂ ਤਾਂ ਮੈਨੂੰ ਇਹ ਸੀ ਵੀ ਬਾਈ ਨੇ ਮੈਨੂੰ ਲੇਟ, ਬਾਈ ਲੇਟ ਦੱਸਿਆ ਤੂੰ ਮੈਨੂੰ, ਪਹਿਲਾਂ ਦੱਸਣਾ ਚਾਹੀਦਾ ਤੈਨੂੰ। ਚਲੋ ਕੋਈ ਨਹੀਂ, ਕਹਿੰਦੇ ਦੇਰ ਆਏ ਦਰੁਸਤ ਆਏ। ਤੇ ਸਾਡਾ ਆਪਣਾ ਇਲਾਕਾ ਨਕੋਦਰ ਦੇ ਵਿੱਚ ਹੈ ਤੇ ਮੈਂ ਚਾਹੁੰਦਾ ਜ਼ਰੂਰ ਵੀ ਸੀਗਾ ਵੀ ਮੈਂ ਜਲਦੀ ਆਪਣੇ ਭਰਾਵਾਂ ਦੇ ਕੋਲ ਇੱਥੇ ਵੀ ਸ਼ੂਟ ਕਰਾਂ। ਵਾਹ ਜੀ ਵਾਹ। ਤੇ ਇਹਦੇ ਵਿੱਚ ਭੈਣ ਜੀ ਦੋ ਕੁਲਚੇ ਹੋਣਗੇ,
ਹਾਂਜੀ
ਹਾਂਜੀ, ਦੋ ਜੀ। ਜੇ ਕਿਸੇ ਨੇ ਐਕਸਟਰਾ ਲੈਣਾ ਫਿਰ ਦਸ ਰੁਪਏ ਦਾ ਉਹ।
ਦਸ ਰੁਪਏ ਦਾ ਨਾਲ ਐਕਸਟਰਾ ਆ।
ਹਾਂਜੀ ਹਾਂਜੀ
ਵਾਹ ਜੀ ਵਾਹ, ਕਿਆ ਬਾਤ, ਬਹੁਤ ਵਧੀਆ। ਜਿਵੇਂ ਜਲੰਧਰ ਏਰੀਆ ਦੇ ਵਿੱਚ ਜਿਹੜੇ nutri kulcha ਜਿਹੜੇ ਹੋਰ ਲੋਕ ਬਣਾ ਰਹੇ ਨੇ, ਉਹ ਕਈ ਕੁਛ ਪਿਆਜ਼ ਕੱਟ ਕੇ ਵਿੱਚ ਪਾ ਦਿੰਦੇ ਆ, ਕਈ ਕੁਛ ਕਰ ਦਿੰਦੇ ਆ ਉਹ ਚੀਜ਼ ਨੂੰ।
ਹਾਂਜੀ। ਸਾਡੇ ਕਈ ਕਸਟਮਰ ਇਦਾਂ ਦੇ ਆਉਂਦੇ ਆ ਵੀ ਕਹਿੰਦੇ ਪਿਆਜ਼ ਨਹੀਂ ਵਿੱਚ ਹੋਣਾ ਚਾਹੀਦਾ।
ਅੱਛਾ,
ਹਾਂਜੀ, ਫਿਰ ਆਪਾਂ ਪਿਆਜ਼ ਨਹੀਂ ਪਾਉਂਦੇ ਵਿੱਚ। ਪਿਆਜ਼ ਇਹਦਾ ਨਾਲ ਦੇ ਦਈਦਾ ਵੀ ਜਿਹਨੇ ਵਿੱਚ ਰਲਾ ਕੇ ਖਾਣਾ ਖਾ ਸਕਦਾ ਹੈ।
ਕਿਆ ਬਾਤ ਹੈ। ਅੱਛਾ, ਨਾਲ ਵੈਸੇ ਕਰਦਾ ਤੁਸੀਂ, ਵੈਸੇ ਐਡ ਨਹੀਂ ਕਰਕੇ ਦਿੰਦੇ।
ਹਾਂਜੀ, ਪੂਦਨੇ ਦੀ ਚਟਨੀ ਆ ਜੀ, ਨਾਲ ਉੱਪਰ ਪਾ ਕੇ ਦੇਈ ਦੀ ਜੀ।
ਅੱਛਾ ਜੀ, ਕਿਆ ਬਾਤ, ਨਾਲ ਤੁਸੀਂ ਮੱਖਣ ਪਾ ਕੇ ਦੇ ਰਹੇ ਹੋ।
ਹਾਂਜੀ।
ਹਾਂਜੀ ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ, ਵਾਹ ਜੀ ਵਾਹ।
ਚਲੋ ਬੰਦ ਕਰ ਲਓ।
ਤੇ ਭਾਜੀ ਨਾਲ ਹੀ ਸਾਡੇ ਤੁਸੀਂ ਰਾਈਸ ਵੀ ਥੋੜੇ ਨਾਲ ਹੀ ਲਾ ਦਿਓ ਜੀ, ਉਹ ਵੀ ਆਪਾਂ ਨਾਲ ਨਾਲ ਲੱਗਦੇ ਅਸੀਂ ਉਹ ਵੀ ਕੰਪਲੀਟ ਸ਼ੂਟ ਕਰ ਲਈਏ। ਸਾਡੇ ਹਾਫ ਪਲੇਟ ਲਾਉਣੀ ਆ ਭੈਣੇ।
ਓਕੇ ਜੀ।
ਤੇ ਇੱਕ ਚ ਧੋਏ, ਇੱਕ ਚ ਜਾਣੀ ਕਿ ਜੂਠੇ ਭਾਂਡੇ ਧੋਈਦੇ ਆ, ਇੱਕ 'ਚ ਮਾਂਜ ਕੇ ਫੇਰ ਧੋਈਦੇ ਆ,
ਅੱਛਾ ਜੀ, ਅੱਛਾ ਜੀ,
ਆਪਾਂ ਪੂਰੀ ਸੁੱਚਮ ਦੇ ਨਾਲ ਸਮਾਨ ਬਣਾਈਦਾ ਹੈ, ਪੂਰੀ ਸੁੱਚਮ।
ਇੱਕ ਚ ਫੇਰ ਜਦੋਂ ਮਾਂਜ ਕੇ ਉਹ ਦੂ- ਤੀਸਰੇ ਦੇ ਵਿੱਚ ਫੇਰ ਧੋ ਕੇ ਫੇਰ ਹੀ ਟੋਕਰੇ 'ਚ ਰੱਖਦੇ ਆ।
ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ
ਆਹ ਵੇਖੋ ਇੱਧਰ
ਆਪਾਂ
ਬਾਤ ਹੈ।
ਤੁਹਾਨੂੰ ਦਿਖਾਉਂਦਾ ਜੀ ਆ ਕੇ ਮਾੜੇ।
ਸੁੱਚਮ ਪੂਰੀ ਰੱਖੀ ਦੀ ਆ।
ਇੱਕ ਮਿੰਟ ਭਾਜੀ, ਪਹਿਲਾਂ ਹੁਣ ਆਹ ਜ਼ਰੂਰੀ ਹੈ ਜੀ। ਉਧਰ ਵੀ ਉਧਰ ਵੀ ਆਉਂਦੇ ਜੀ, ਉਧਰ ਵੀ ਆਉਂਦੇ ਆਪਾਂ।
ਨਹੀਂ, ਦੱਸਣਾ ਫਰਜ਼ ਹੈ ਨਾ।
ਚਲੋ ਜੀ, ਇੱਧਰ ਸਾਡੀ ਪਲੇਟ ਲੱਗ ਗਈ, ਜਦ ਤੱਕ ਭਾਜੀ ਤੁਸੀਂ ਤੀਜੀ ਲਾਓ। ਹਾਂਜੀ ਭਾਈ, ਹੁਣ ਦੱਸੋ।
ਇਹ 'ਚ ਅਸੀਂ ਜੂਠਾ ਭਾਂਡਾ ਰੱਖਦੇ ਆ ਜੀ, ਇਹ 'ਚ ਅਸੀਂ ਮਾਂਜ ਕੇ ਇਹ 'ਚ ਰੱਖਦੇ ਆ, ਇੱਥੋਂ ਕੱਢ ਕੇ ਫਿਰ ਤੀਸਰੇ 'ਚ ਮਾਂਜ ਕੇ ਫੇਰ ਹੀ ਟੋਕਰੇ 'ਚ ਰੱਖਦੇ ਆ।
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ। ਇਹ ਜਿਵੇਂ ਉਹ ਆਪਣੀ ਲੰਗਰ ਦੀ ਪ੍ਰਥਾ ਦੇ ਵਿੱਚ ਚੱਲਦਾ ਹੁੰਦਾ ਵੀ ਇੱਕ ਪਾਸੇ ਜੂਠੇ, ਇੱਕ ਪਾਸੇ ਸਾਫ਼, ਉਸ ਤੋਂ ਬਾਅਦ ਐਂਡ ਤੇ ਆਖਰੀ ਵਾਲੇ ਆ।
ਹਾਂਜੀ ਹਾਂ, ਆਖਰੀ
ਪਹਿਲੀ ਵਾਰੀ ਹੋਇਆ ਵੀ ਜਿਹੜਾ ਕੋਈ ਭਰਾ ਸਾਡਾ ਆਪਣੇ ਜਿੱਥੇ ਸਾਫ਼ ਸਫਾਈ ਹੁੰਦੀ ਉੱਥੇ ਲੈ ਕੇ ਆਇਆ, ਨਹੀਂ ਤਾਂ ਕੋਈ ਲੈ ਕੇ ਨਹੀਂ ਆਉਂਦਾ। ਸੱਚੀ ਗੱਲ ਆ।
ਨਹੀਂ, ਦੱਸਣਾ ਪੈ ਫਿਰਦੇ ਆ ਨਾ ਇੱਥੇ।
ਨਹੀਂ ਭਾਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ, ਬਹੁਤ ਵਧੀਆ ਲੱਗਾ ਤੁਹਾਡੇ ਕੋਲ ਇੱਥੇ ਆ ਕੇ।
ਨਾਲੇ ਅਸੀਂ ਕਿਸੇ ਚੀਜ਼ ਨੂੰ ਇੱਥੇ ਕੋਈ ਬੀੜੀ ਨਹੀਂ ਪੀਣ ਦਿੰਦੇ, ਕਿਸੇ ਨੂੰ ਜਰਦਾ ਨਹੀਂ ਲਾਉਣ ਦਿੰਦੇ।
ਅੱਛਾ ਜੀ, ਵਾਹ,
ਜਿਹਨੇ ਬੀੜੀ ਪੀਣੀ ਉੱਠ ਕੇ ਉਹ ਉੱਥੇ ਪੀ ਕੇ ਆ ਫੇਰ ਆਉਂਦਾ।
ਅੱਛਾ,
ਅਸੀਂ ਨਾ ਜਾਣੀ ਕਿ ਜਰਦਾ ਵੀ ਨਹੀਂ ਟੱਚ ਕਰਨ ਦਿੰਦੇ।
ਕਿਆ ਬਾਤ ਹੈ ਜੀ, ਕਿਆ ਬਹੁਤ ਵਧੀਆ, ਬਹੁਤ ਵਧੀਆ। ਫਿਰ ਤਾਂ ਇਹੀ ਇੱਕ ਚੀਜ਼ ਚਾਹੀਦੀ ਆ ਜਿਹੜੇ ਸਾਡੇ ਪੰਜਾਬ ਦੇ ਵਿੱਚ ਜੇ ਨਸ਼ਿਆਂ ਤੋਂ ਦੂਰ ਆਪਾਂ ਕਰਨਾ ਤੇ ਉਹ ਇਹ ਚੀਜ਼ ਹੋਣੀ ਜ਼ਰੂਰੀ ਆ।
ਹਾਂਜੀ,
ਆਪਾਂ ਨੂੰ ਆਪਣੇ ਇਲਾਕੇ ਚੋਂ ਨਸ਼ਾ ਦੂਰ ਰਹਿਣਾ ਚੱਕਰ ਚਾਹੀਦਾ।
ਅੰਮ੍ਰਿਤ ਛਕਿਆ ਸਾਡਾ, ਵਧੀਆ ਗੁਰੂ ਘਰ ਦੇ ਵਜ਼ੀਰ ਆ, ਸੇਵਾ ਕਰੀਦੀ ਸੰਗਤਾਂ ਦੀ ਵੀ, ਗੁਰੂ ਮਹਾਰਾਜ ਦੀ ਸੇਵਾ ਕਰੀਦੀ ਆ।
ਕਿਆ ਬਾਤ, ਵਾਹ ਜੀ ਵਾਹ, ਵਾਹ, ਕਿਆ ਬਾਤ ਹੈ।
ਹਾਂਜੀ,
ਤੇ ਅਲੀ ਭਾਜੀ, ਅੱਜ ਤੁਹਾਨੂੰ ਖੇਚਲ ਦੇਣੀ ਪੈਣੀ ਆ, ਦੇਣੀ ਥੋੜੀ ਜਿਹੀ ਕੈਮਰਾ ਫੜਨ ਦੀ। ਤੇ ਮੈਂ ਚਾਹੁੰਦਾ ਵੀ ਇੰਨਾ ਕੁ ਸੋਹਣਾ ਟੇਸਟ ਇਹਨਾਂ ਦਾ ਨਿਕਲ ਕੇ ਆਵੇ ਨਾ, ਹੋਏ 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 ਵੀ ਛੱਡ ਗੱਲਾਂ ਦੀ ਹੈ। ਅਲੀ ਭਾਈ, ਤੁਸੀਂ ਆ ਮਾਈਕ ਜਦ ਤੱਕ ਤੁਸੀਂ ਆਪਣੇ ਕੋਲ ਲਾਓ, ਜਿਹੜੀ ਗੱਲ ਕੋਈ ਤੁਹਾਨੂੰ ਆਵੇ ਸਾਨੂੰ ਦੱਸ ਸਕਦੇ ਹੋ।
ਤੇ ਫਾਈਨਲੀ ਸਾਡੀਆਂ ਹੁਣ ਪਲੇਟਾਂ ਹੋ ਚੁੱਕੀਆਂ ਨੇ ਰੈਡੀ, ਲੱਗ ਚੁੱਕੀਆਂ ਨੇ ਤੇ ਹੁਣ ਵਾਰੀ ਆ ਗਈ ਉਹਨਾਂ ਨੂੰ ਟੇਸਟ ਕਰਨੀ। ਟੇਸਟ ਕਰਨ ਵਾਸਤੇ ਇੱਥੇ ਬੈਠ ਰਹੇ ਆ, ਨਾਲੇ ਅਵਤਾਰ ਚੰਦ ਭਾਜੀ ਹੁਣੀ ਬੈਠੇ ਨੇ। ਭੈਣੇ ਹੋ ਗਿਆ ਰੈਡੀ ਸਭ ਕੁਝ?
ਹਾਂਜੀ ਹਾਂਜੀ।
ਲਿਆਓ ਜੀ, ਲਿਆਓ ਲਿਆਓ, ਦਵਾ ਦਵ ਦਵਾ ਦਵ ਦਿਓ ਸਾਨੂੰ ਹੁਣ। ਇੱਧਰ ਲਿਆਓ ਜੀ। ਆਹ ਫੜੋ ਤੁਸੀਂ। ਕਿਆ ਬਾਤ ਹੈ ਜੀ। ਓਹੋ, ਗਰਮ ਬਹੁਤ ਆ ਥਾਲੀ, ਜ਼ਬਰਦਸਤ। ਤੇ ਇੱਧਰ ਆ ਫੜਾ ਦਿਓ ਭਾਜੀ। ਵਾਹ ਜੀ ਵਾਹ। ਪਹਿਲਾਂ ਤਾਂ ਆਹ ਚੈੱਕ ਕਰੋ ਜਰਾ, ਇੱਧਰ ਆਹ ਚੈੱਕ ਕਰੋ ਤੇ ਹੁਣ ਇੱਧਰ ਆਹ ਚੈੱਕ ਕਰੋ। ਹੁਣ ਥੋੜ੍ਹਾ ਜਿਹਾ ਪਿੱਛੇ ਕਰ ਲਓ, ਥੰਬਨੇਲ ਵਾਸਤੇ ਸਾਡੀ ਫੋਟੋ ਆ ਜਾਏ ਭਾਜੀ। ਇੱਕ ਘੈਂਟ ਜੀ, ਥੋੜ੍ਹਾ ਜਿਹਾ ਅੱਗੇ ਨੂੰ ਲੈ ਕੇ ਆਓ। ਅਹ ਇੱਥੇ ਠੀਕ ਹੈ। ਆਹ ਦੇਖੋ ਜੀ, ਸਾਡੇ ਆ ਗਏ ਨਾ ਫੋਟੋ ਖਾਣੇ। ਕਿਆ ਬਾਤ ਹੈ, ਖੁਸ਼ਬੂ ਇੰਨੀ ਪਿਆਰੀ ਆ ਰਹੀ ਹੈ ਨਾ ਬਈ, ਛੱਡ ਗੱਲਾਂ ਦਿਓ। ਤੇ ਆ ਜਾਓ ਹੁਣ ਆਪਾਂ ਟੇਬਲ ਤੇ, ਟੇਬਲ ਤੇ ਕਰਦੇ ਹਾਂ ਟੇਸਟ ਤੇ ਨਾਲੇ ਅਵਤਾਰ ਭਾਈ ਹੁਣਾਂ ਨੂੰ ਕਰਾਉਣੇ ਟੇਸਟ ਬਾਈ ਕਿਵੇਂ ਦਾ ਬਣਿਆ ਤੇ ਕੀ ਕੁਛ ਹੈਗਾ ਯਾਰ। ਓਹੋ ਹੋ। ਤੇ ਬਾਈ ਆ ਜਾਓ, ਬਹਿ ਜਾਓ ਹੁਣ ਤੁਸੀਂ ਵੀ ਸਾਹਮਣੇ ਯਾਰ, ਵਧੀਆ ਜਿਹਾ ਕਲੋਜ਼ ਅਪ ਜਿਹਾ ਸ਼ਾਟ ਰੱਖਿਓ। ਕਿਆ ਬਾਤ ਹੈ ਜੀ। ਨਿਊਟਰੀ ਇੰਨੀ ਕੁ ਵਧੀਆ ਥਿੱਕ ਹੈ ਨਾ ਵੀ ਸਵਾਦ ਆ ਗਿਆ। ਭਾਈ ਰਹਿਣ ਦੋ, ਕੋਈ ਨਹੀਂ, ਖਾਂਦੀ ਹੈ, ਕੋਈ ਚੱਕਰ ਨਹੀਂ, ਰਹਿਣ ਦੋ ਜੀ, ਰਹਿਣ ਦੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਨਹੀਂ ਨਹੀਂ,
ਲਾ ਲਓ ਤੁਸੀਂ ਵੀ।
ਤੁਹਾਨੂੰ ਤੁਹਾਨੂੰ ਮੈਂ ਕੁਲਚਾ ਦਿਖਾਉਣਾ ਪਹਿਲਾਂ ਨਾ। ਕੁਲਚਾ ਦੇਖੋ, ਦੋਨੇ ਪਾਸਿਓਂ ਬਹੁਤ ਵਧੀਆ ਐਨ ਗ੍ਰੇਵੀ ਨਾਲ ਕੀਤਾ ਹੋਇਆ ਇਹਨੂੰ। ਤੇ ਹੁਣ ਰਿਹਾ ਨਹੀਂ ਜਾਣਾ, ਹੁਣ ਵਾਰੀ ਹੈਗੀ ਇਹਨੂੰ ਟੇਸਟ ਕਰਨ। ਓਹ
ਹਾਂਜੀ, ਜ਼ਿਆਦਾ ਸਪਾਈਸੀ ਤਾਂ ਨਹੀਂ ਹੋ ਗਿਆ ਜੀ?
ਬਾਈ, ਸਪਾਈਸੀ ਨਹੀਂ, ਮਤਲਬ ਇੰਨਾ ਕੁ ਟੇਸਟੀ, ਇੰਨਾ ਕੁ ਜ਼ਬਰਦਸਤ, ਕਮਾਲ। ਅਵਤਾਰ ਭਾਜੀ ਪਲੀਜ਼ ਟੇਸਟ ਦੇਖੋ ਕਰਕੇ, ਨਾਲ ਨਾਲ ਇਹਦਾ ਟੇਸਟ ਦੱਸਣਾ ਵੀ ਹੈ ਭਾਜੀ। ਆ ਜੇਬ 'ਚ ਲਾ ਲਓ ਇਹਨੂੰ,
ਮੇਰੇ ਤੋਂ ਹੁਣ ਬੋਲ ਨਹੀਂ ਹੋਣਾ ਕੁਛ ਵੀ।
ਬਸ ਖਾ ਹੀ ਹੋਣਾ।
ਤੁਸੀਂ ਖਾਓ ਭਾਜੀ। ਤੁਸੀਂ ਜਦ ਤੱਕ ਉਹਨੂੰ ਖਾ ਕੇ ਦੱਸੋ ਤੇ ਜਦ ਤੱਕ ਮੈਂ ਇੱਧਰ ਇਹਨੂੰ ਬਾਅਦ ਚ ਲਾਉਣੇ ਆ। ਇਧਰ ਰਾਜਮਾ ਰਾਈਸ ਭਾਜੀ ਕਿਵੇਂ ਭਾਜੀ,
ਵਧੀਆ ਭਾਜੀ, ਹੁਣ ਹੁਣ ਇੱਧਰ ਹੀ ਚਲੋ ਤੁਸੀਂ, ਮੈਨੂੰ ਖਾ ਲੈਂਦੇ ਹੋ,
ਪੂਰਾ ਘੈਂਟ? ਭਾਜੀ ਕਹਿੰਦਾ ਵੀ ਮੈਨੂੰ ਖਾਣਾ, ਤੁਸੀਂ ਖਾਓ ਭਾਜੀ ਬਸ।
ਭੁੱਖ ਲੱਗੀ ਹੈ।
ਹੁਣ ਤੁਸੀਂ ਵਿੱਚ ਬੋਲੇ ਹੋਣੇ। ਹੁਣ ਵਾਰੀ ਆ ਗਈ ਰਾਜਮਾ ਰਾਈਸ ਦੀ। ਓਏ ਹੋਏ ਹੋਏ, ਕਿਆ ਬਾਤ ਹੈ, ਵੱਡੀ ਸਾਰੀ ਬਾਈਟ।
ਲਓ ਜੀ,
ਹੂੰ ਹੂੰ
ਭਾਜੀ ਉਹਨਾਂ ਦਾ ਮੁੰਡਾ ਵੀ ਆ ਗਿਆ ਜੀ।
ਕਿਆ ਬਾਤ ਹੈ।
ਹੁਣ ਆ ਗਈ।
ਇਹਨੂੰ ਅੰਦਰ ਰੱਖ ਦਈਏ ਕਿਉਂਕਿ ਇਹ ਸੁੱਚੀ ਹੋ ਗਈ ਪਲੇਟ। ਹੁਣ ਆ ਗਈ ਆਪਣੀ ਨਿਊਟਰੀ ਰਾਈਸ। ਕਿਆ ਬਾਤ ਹੈ, ਚੈੱਕ ਕਰੋ ਯਾਰ, ਬਹੁਤ ਵਧੀਆ। ਅਲੀ ਭਾਜੀ, ਮੈਨੂੰ ਤੁਹਾਡੇ ਤੇ ਇੱਕ ਭਰੋਸਾ ਆ, ਤੁਸੀਂ ਇੰਨੀ ਲੇਟ ਕਿਉਂ ਦੱਸਿਆ ਇਹਦੇ ਬਾਰੇ? ਇੰਨੀ ਵਧੀਆ ਚੀਜ਼, ਇੰਨਾ ਵਧੀਆ ਫਲੇਵਰ ਫੁੱਲ ਖਾਣਾ, ਤੁਸੀਂ ਮੈਨੂੰ ਨਕੋਦਰ ਦੇ ਵਿੱਚ ਬਹੁਤ ਲੇਟ ਦੱਸਿਆ ਭਾਜੀ। ਹੂੰ ਹੂੰ ਇੱਕ ਚੀਜ਼ ਦਿਖਾਵਾਂ ਤੁਹਾਨੂੰ, ਇਹ ਲੱਗੇ ਹੋਏ ਭਾਜੀ।
ਹਾਂਜੀ ਸਰ। ਦੇਖ
ਇਹਨੂੰ ਬਾਈ ਨੂੰ ਆਪਾਂ ਬਾਅਦ 'ਚ ਕਰਦੇ ਗੱਲ।
ਕੀ ਮੈਂ ਤਾਂ ਨਾਲ ਇਕੱਠਾ ਹੀ
ਬਈ ਅੱਜ ਜੋ ਮਰਜ਼ੀ ਕਹਾ ਲਓ, ਖਾਣਾ ਕਮਾਲ ਦਾ,
ਨਕੋਦਰ ਗਏ ਸੀ,
ਇੰਨਾ ਜ਼ਬਰਦਸਤ। ਬਾਈ ਆ ਜਾ ਇੱਥੇ,
ਉੱਥੇ ਵੀ ਨਹੀਂ ਸੀ ਹੈਗਾ।
ਇੱਧਰ ਆਓ।
ਚਾਵਲ।
ਸਤਿ ਸ਼੍ਰੀ ਅਕਾਲ ਵੀਰਾ, ਕੀ ਹਾਲ ਚਾਲ ਆ?
ਠੀਕ ਹੈ ਜੀ।
ਆ ਲਓ ਮਾਈਕ ਲਾਓ। ਬਾਈ ਪਹਿਲਾਂ ਤਾਂ ਨਾਮ ਕੀ ਹੈ?
ਮੇਰਾ ਨਾਮ ਗਗਨਪ੍ਰੀਤ ਸਿੰਘ ਹੈ ਜੀ।
ਗਗਨ, ਕੀ ਕੰਮ ਕਰਦੇ ਹੋ ਪਹਿਲਾਂ ਤਾਂ ਤੁਸੀਂ?
ਮੈਂ ਜੀ ਮਾਰਚ ਦੇ ਵਿੱਚ ਆਪਣਾ ਸਟਾਲ ਸਟਾਰਟ ਕੀਤਾ ਹੈ ਤੇ ਹੁਣ ਮੈਂ ਆਪਣੀ ਆਇਲਸ ਕਰਦਾ ਪਿਆ ਸਾਈਡ ਬਾਏ ਸਾਈਡ।
ਅੱਛਾ, ਨਾਲ ਨਾਲ ਆਇਲਸ ਵੀ ਕਰ ਰਹੇ ਹੋ, ਵਾਹ, ਨਾਲ ਮੇਰੇ ਨਾਲ ਐਡੀਟਿੰਗ ਵੀ ਕਰਦੇ ਹੋ, ਕਿਆ ਬਾਤ ਹੈ ਜੀ ਯਾਰ, ਬਹੁਤ ਵਧੀਆ ਮੁੰਡਾ ਜਿਹੜਾ ਮਿਹਨਤ ਕਿੰਨੀ ਕਰ ਰਿਹਾ, ਨਾਲ ਐਡਿਟ ਕਰ ਰਿਹਾ, ਨਾਲ ਆਪਣੀ ਆਇਲਸ ਕਰ ਰਿਹਾ, ਨਾਲ ਆਪਣਾ ਸਟਾਲ ਚਲਾ ਰਿਹਾ, ਫੂਡ ਸਟਾਲ।
ਹਾਂਜੀ, ਹੁਣ ਮੈਂ ਉੱਥੋਂ ਹੀ ਆਇਆ। ਹਾਂਜੀ, ਐਡੀਟਿੰਗ ਵੀ ਕਰਦਾ ਹਾਂ ਜੀ।
ਕਮਾਲ ਆ ਬਾਈ। ਬਾਈ ਕਿੱਥੋਂ ਦਿਮਾਗ 'ਚ ਆਇਆ ਆਈਡੀਆ ਇਹ?
ਇਹ ਮੈਂ ਛੇ ਸਾਲ ਲੁਧਿਆਣੇ ਰਿਹਾ ਸਰ। ਮੈਂ ਨਾ ਉੱਥੇ ਐਕਸਪਲੋਰ ਕੀਤਾ ਕਿ ਨਕੋਦਰ ਦੇ ਵਿੱਚ ਜਦੋਂ ਮੈਂ ਸ਼ਿਫਟ ਹੋਇਆ ਨਾ ਕਿ ਕੁਲਚਾ ਨਹੀਂ ਹੈਗਾ ਕਿਤੇ ਵੀ, ਨਿਊਟਰੀ ਕੁਲਚਾ ਨਹੀਂ ਹੈਗਾ ਪੂਰੇ ਨਕੋਦਰ 'ਚ ਨਾ।
ਨਹੀਂ ਨਹੀਂ,
ਤੇ ਮੈਂ ਉੱਥੇ ਕਾਫੀ ਦੇਖਦਾ ਰਿਹਾ, ਉੱਥੇ ਫੂਡੀ ਲੋਕ ਆ ਕਾਫੀ ਲੁਧਿਆਣੇ ਦੇ ਵਿੱਚ ਬਹੁਤ।
ਬਹੁਤ ਬਹੁਤ
ਤੇ ਉੱਥੇ ਮੈਂ ਇਹ ਚੀਜ਼ ਮੈਂ ਉੱਥੋਂ ਕਨਸੈਪਟ ਚੱਕਿਆ ਤੇ ਮੈਂ ਕਿਹਾ ਚਲੋ ਆਪਾਂ ਇੱਥੇ ਇੰਪਲਾਂਟ ਕਰਦੇ ਹਾਂ
ਵਾਹ, ਬਹੁਤ ਵਧੀਆ।
ਜੀ।
ਪੱਕੀ ਗੱਲ ਆ, ਨੂਰ ਨਕੋਦਰ ਦੇ ਵਿੱਚ nutri kulcha ਹੈ ਨਹੀਂ, ਨੂਰ ਮਹਿਲ ਦੇ ਵਿੱਚ ਵੀ ਇੱਕ ਭਰਾ ਲਾਉਂਦਾ ਆ, ਨਕੋਦਰ ਦੇ ਵਿੱਚ ਮੈਨੂੰ ਲੱਗਦਾ ਪਹਿਲੇ ਹੀ ਤੁਸੀਂ ਹੋ ਨਿਊਟਰੀ ਕੁਲਚੇ ਵਾਲੇ।
ਨਹੀਂ ਹੈਗਾ ਜੀ। ਹਾਂਜੀ, ਇੱਕ ਹੈਗੇ ਆ ਭਾਜੀ, ਪਰ ਉਹ ਕਦੇ ਕਦੇ ਆ, ਬਹੁਤ ਰੇਅਰ ਆ ਕਿ ਸਪੈਸੀਫਿਕ ਨਹੀਂ ਇਹਨੂੰ ਟਾਰਗੇਟ ਕੀਤਾ ਉਹਨਾਂ ਨੇ।
ਰੇਰ ਸਪੈਸੀਫਿਕ ਨਹੀਂ ਹੈ ਨਾ।
ਜੀ
ਅੱਛਾ, ਨਾਲ ਬਾਈ ਰਾਈਸ ਬੜੇ ਜ਼ਬਰਦਸਤ ਨੇ।
ਜੀ
ਅੱਛਾ, ਮੈਨੂੰ ਨਿਊਟਰੀ ਕੁਲਚੇ ਦੇ ਨਾਲ ਨਿਊਟਰੀ ਮੈਨੂੰ ਉਹ ਥੋੜ੍ਹੀ ਇੱਦਾਂ ਲੱਗੀ ਵੀ ਥੋੜ੍ਹੀ ਸਪਾਈਸੀ ਘੱਟ, ਪਰ ਜਦੋਂ ਮੈਂ ਰਾਈਸ ਨਾਲ ਲਈ, ਉਹ ਹੋਏ ਹੋਏ ਸਰਾਈ।
ਜੀ।
ਪਰ ਇਹ ਨਿਊਟਰੀ ਕੁਲਚੇ ਦਾ ਤੇ ਆ ਰਾਈਸ ਵਾਲਾ ਇਹ ਕਿੱਥੋਂ, ਇਹ ਦਿਮਾਗ 'ਚ ਕਿਵੇਂ ਆ ਗਿਆ? ਇਹ ਵੀ ਉਹ ਲੁਧਿਆਣੇ ਵਾਲਾ ਹੀ ਸੀਗਾ?
ਨਹੀਂ, ਇਹ ਇੱਥੇ ਮੰਮਾ ਕਹਿੰਦੇ ਕੁਛ ਹੋਮਮੇਡ ਬਿਲਕੁਲ ਘਰ ਦਾ ਵੀ ਹੋਣਾ ਚਾਹੀਦਾ, ਕਿ ਹਰ ਕੋਈ nutri kulcha ਨਹੀਂ ਪਸੰਦ ਕਰਦਾ ਹਨਾ।
ਨਹੀਂ ਪਸੰਦ ਕਰ।
ਤੇ ਉਹ ਕਹਿੰਦੇ ਕਿ ਕੁਛ ਹੁਣ ਇੱਥੇ ਬਿਜਲੀ ਬੋਰਡ ਆ ਨਾ, ਸੀਜ਼ਨ ਸੀਗਾ ਪਿਛਲੇ ਕੁਛ ਮਹੀਨਿਆਂ, ਉਹ ਕਹਿੰਦੇ ਕਿ ਸਾਨੂੰ ਕੁਛ ਇੱਦਾਂ ਦੀ ਚੀਜ਼ ਵੀ ਚਾਹੀਦੀ ਹੈ ਕਿ ਜਿਹੜੀ ਅਸੀਂ ਘਰ ਵਾਲੀ ਫੀਲ ਕਰ ਸਕੀਏ।
ਹੂੰ, ਕਿਆ ਬਾਤ ਹੈ।
ਇੱਕ ਜੀ ਇਹ ਬਟਰ ਵੀ ਵੇਰਕਾ ਦਾ ਯੂਜ਼ ਕਰਦੇ।
ਤੇ ਉਹ
ਅੱਛਾ ਤੇ ਅੱਛਾ, ਤੁਸੀਂ ਬਟਰ ਵੀ ਯੂਜ਼ ਕਰਦੇ ਹੋ ਨਾ, ਬਾਈ ਨੇ ਦੱਸਿਆ ਵੇਰਕਾ ਦਾ ਬਟਰ ਯੂਜ਼ ਕਰਦੇ ਹੋ।
ਜੀ ਜੀ ਜੀ
ਤੇ ਬਾਈ ਅੱਜ ਕੱਲ੍ਹ ਦੀ ਉਮਰ ਦੇ ਵਿੱਚ ਲੋਕ ਚਾਹੁੰਦੇ ਆ ਏਸੀ ਲੱਗਾ ਹੋਵੇ, ਵਧੀਆ ਸਟਾਲ ਹੋਵੇ, ਜਿੱਥੇ ਵੀ ਅੰਦਰ ਵੜਦੇ ਸਾਰ ਪਤਾ ਲੱਗੇ ਵੀ ਕੋਈ ਰੈਸਟੋਰੈਂਟ ਆ।
ਜੀ ਜੀ ਜੀ।
ਤੇ ਇੱਕ ਸਟਾਲ ਸ਼ੁਰੂ ਕਰਨ ਦਾ ਦਿਮਾਗ ਦੇ ਵਿੱਚ ਕਿਵੇਂ ਆ ਗਿਆ?
ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਇੰਨੀਆਂ ਸੈਲਰੀਜ਼ ਕੋਈ ਨਹੀਂ ਦਿੰਦਾ ਭਾਜੀ, ਜੇ ਆਪਾਂ ਕਹੀਏ ਹੈ ਨਾ। ਤੇ ਮੈਨੂੰ ਇਹ ਹੈ ਕਿ ਕੋਈ ਇੱਕ ਸਟਾਰਟਅਪ ਕਰਨਾ, ਆਪਾਂ ਸ਼ੁਰੂ ਤੋਂ ਪਹਿਲੀ ਪੌੜੀ ਹਮੇਸ਼ਾ ਛੋਟੀ ਹੁੰਦੀ ਹੈ, ਤੇ ਇਹਨੂੰ ਆਪਾਂ ਅੱਗੇ ਜਾ ਕੇ ਇਨਹੈਂਸ ਕਰਾਂਗੇ ਆਪਣੀ ਵਿਦ ਹਾਰਡ ਵਰਕ ਹੈ ਨਾ, ਜਾਂ ਕਹਿ ਲਾ ਕਿ ਆਪਾਂ ਹੁਣ ਇੱਦਾਂ ਕਿ ਇਹਨੂੰ ਵਧਾਵਾਂਗੇ ਹੌਲੀ ਹੌਲੀ ਕਰਕੇ ਭਾਜੀ।
ਛੋਟੀ ਹੁੰਦੀ। ਬਿਲਕੁਲ ਬਿਲਕੁਲ।
ਕਿ ਅੱਜ ਹਜੇ ਪਹਿਲਾ ਸਾਲ ਚੱਲਦਾ ਪਿਆ ਆ, ਛੇ ਕੁ ਮਹੀਨੇ ਹੋਏ ਆ, ਵਧੂਗਾ ਪ੍ਰਮਾਤਮਾ ਦੀ ਕਿਰਪਾ ਨਾਲ।
ਐਕਚੁਅਲੀ ਮੈਂ ਕਿਹਾ ਤੁਸੀਂ ਗੱਲ ਕਰੀ ਚਲੋ, ਮੇਰੇ ਖਾਣਾ ਠੰਡਾ ਹੋਣਾ, ਨਾਲ ਨਾਲ ਮੈਂ ਖਾਣਾ ਵੀ ਖਾਂਦਾ ਰਵਾਂ ਭਾਈ।
ਸੋ ਹੌਲੀ ਹੌਲੀ ਬਾਕੀ ਮੇਰੇ, ਮੈਂ ਇਹੀ ਕਹਿਣਾ ਕਿ ਕੁਛ ਮੇਰੇ ਭਰਾ ਆ।
ਹੂੰ ਉਧਰ ਪਿੱਛੇ ਪਿੱਛੇ ਭੈਣ ਜੀ ਹੁਣੀਆਂ ਦੇਖੋ ਕਹਿਣ ਡਏ ਨੇ ਵੀ ਜਿਹੜਾ ਬੇਟੇ ਦਾ ਫਰੈਂਡ ਸਰਕਲ ਆ ਉਹਦਾ ਨਾਂ ਜ਼ਰੂਰ ਲੈ ਦੀ।
ਬਿਲਕੁਲ ਬਿਲਕੁਲ, ਕਿਉਂਕਿ ਮੈਂ ਉਹਨਾਂ ਦੀ ਵਿਦਆਊਟ ਸਪੋਰਟ, ਉਹਨਾਂ ਦੀ ਸਪੋਰਟ ਤੋਂ ਬਿਨਾਂ ਨਹੀਂ ਮੈਂ ਇਹ ਚੀਜ਼ ਕਰ ਸਕਦਾ ਸੀਗਾ।
ਕਿਆ ਬਾਤ ਹੈ। ਇਹ ਗੱਲ ਆ ਵੀ ਕਈ ਵੇਲੇ ਯਾਰ ਜਿਹੜੇ ਆ ਉੱਪਰ ਤੱਕ ਵੀ ਪਹੁੰਚਾ ਦਿੰਦੇ ਆ ਤੇ ਕਈ ਵੇਲੇ ਯਾਰ ਜਿਹੜੇ ਅਸਮਾਨੋਂ ਥੱਲੇ ਵੀ ਸਿੱਟ ਲੈਂਦੇ ਨੇ, ਹਨਾ।
ਬਿਲਕੁਲ ਬਿਲਕੁਲ, ਪਰ ਮੈਨੂੰ ਐਵੇਂ ਕਹਾਂ ਕਿ ਮੈਨੂੰ ਬਹੁਤ ਸਪੋਰਟ ਕੀਤੀ ਉਹਨਾਂ ਨੇ।
ਚਲੋ ਬਹੁਤ ਵਧੀਆ, ਯਾਰ ਹੁੰਦੀ ਇਦਾਂ ਦੇ ਨੇ ਭਾਜੀ ਜਿਹੜੇ ਔਖੇ ਸਮੇਂ ਦੇ ਵਿੱਚ ਨਾਲ ਖੜਨ, ਹਨਾ।
ਜੀ ਬਿਲਕੁਲ ਬਿਲਕੁਲ ਬਿਲਕੁਲ। ਉਹ ਈਵਨ ਕਿ ਮੈਂ ਆ ਕਵਰ ਵੀ ਕੀਤਾ ਨਾ ਉਤੋਂ, ਮੇਰਾ ਭਰਾ ਬਣਿਆ ਹੋਇਆ ਇੱਕ, ਉਹਨੇ ਪ੍ਰੋਪਰ ਮੇਰੀ ਹੈਲਪ ਕੀਤੀ।
ਅੱਛਾ।
ਅਸੀਂ ਰਾਤ ਦੇ ਚਾਰ ਵਜੇ ਤੱਕ ਵੀ ਉਹ ਰਾਤ ਇੱਥੇ ਮੇਰੇ ਨਾਲ ਕੰਮ ਕਰਦਾ ਰਿਹਾ।
ਹੂੰ
ਹਾਂਜੀ, ਉਹ ਇੱਦਾਂ ਦੇ ਆ ਕਿ ਜੇ ਹੁਣ ਵੀ ਮੈਂ ਉਹਨਾਂ ਨੂੰ ਕਹਾਂ ਕਿ ਨਹੀਂ ਮੈਨੂੰ ਨੀਡ ਆ ਜਾਂ ਕੋਈ, ਮਤਲਬ ਫੁੱਲ ਸਪੋਰਟ ਕਰਦੇ ਆ ਮੇਰੀ। ਉਹਨਾਂ ਦੇ ਸਿਰ 'ਤੇ ਹੀ ਆ, ਜੇ ਮੈਨੂੰ ਮੈਂ ਐਡਾ ਕੰਮ ਸ਼ੁਰੂ ਵੀ ਕੀਤਾ ਨਾ ਤਾਂ ਮੈਂ ਉਹਨਾਂ ਦੇ ਸਿਰ 'ਤੇ ਕੀਤਾ ਹੈ।
ਅੱਛਾ, ਫਿਰ ਰਿਸਪੌਂਸ ਕਿਵੇਂ ਆ?
ਰਿਸਪੌਂਸ ਪਹਿਲਾਂ ਤਾਂ ਨਹੀਂ ਲੋਕਾਂ ਨੂੰ ਪਤਾ ਹੁੰਦਾ, ਜਿੱਦਾਂ ਕਸਟਮਰ ਨੂੰ ਨਹੀਂ ਪਤਾ ਲੱਗਦਾ, ਪਰ ਜਿਹੜੇ ਇੱਕ ਵਾਰੀ ਆਉਂਦੇ ਆ, ਟੇਸਟ ਕਰਦੇ ਆ, ਉਹ ਵਧੀਆ ਹੀ ਕਹਿੰਦੇ ਆ ਕਿ ਨਹੀਂ ਬਹੁਤ ਵਧੀਆ ਕੰਮ ਆ, ਵਧੂਗਾ।
ਅੱਛਾ।
ਬਸ ਇੰਨਾ ਆ ਕਿ ਤੁਸੀਂ ਰੈਗੂਲਰ ਰਹੋ, ਹਿੰਮਤ ਨਾ ਹਾਰਿਓ, ਕਿ ਹੁੰਦਾ ਵੀ ਹੈ ਕਿਸੇ ਟਾਈਮ ਨਹੀਂ ਸੇਲ ਗੁੱਡ ਹੁੰਦੀ ਤੇ ਫਿਰ ਘਰ ਦੇ ਸੋਚਦੇ ਆ ਕਿ ਕੀ ਕਰੀਏ।
ਹੂੰ ਹੂੰ
ਮੈਂ ਕਿਹਾ ਨਹੀਂ, ਲੱਗੇ ਰਹੋ, ਕਿਰਤ ਕਰੋ, ਫਲ ਦੇਣਾ ਨਾ ਦੇਣਾ ਉਹਦੀ ਮਰਜ਼ੀ ਹੈ।
ਨਹੀਂ, ਕਿਰਤ ਕਰੋ, ਫਲ ਤਾਂ ਮਿਲਣਾ ਹੀ ਮਿਲਣਾ ਬਾਈ ਜੀ, ਮਿੱਠਾ ਹੋਏ।
ਮਹਾਰਾਜ ਕਹਿੰਦੇ ਸਹਿਜ ਪੱਕੇ ਸੋ ਮੀਠਾ ਹੋਏ।
ਅੱਛਾ, ਹੁਣ ਗੱਲ ਇੱਥੇ ਆ ਗਈ। ਲਓ ਜੀ, ਹੁਣ ਸਰਦਾਰ ਭਰਾ ਆ, ਅੰਮ੍ਰਿਤ ਛਕਿਆ ਹੋਇਆ ਫਾਦਰ ਸਾਹਿਬ ਨੇ, ਠੀਕ ਹੈ ਜੀ।
ਜੀ ਜੀ
ਭੈਣ ਸਾਡੀ ਨੇ ਮਿਹਨਤ ਕਰ ਰਹੀ ਆ। ਪਿਛਲੀ ਵੀਡੀਓ ਜਿਹੜੀ ਮੈਂ ਨਿਹੰਗ ਸਿੰਘ ਦੀ ਪਾਈ ਸੀਗੀ ਬੱਕਰੇ ਵਾਲੀ, ਉਹਦੇ ਵਿੱਚ ਬੜਾ ਲੋਕਾਂ ਨੇ ਕੀਤਾ ਵੀ ਤੁਸੀਂ ਕੋਈ ਹੋਰ ਕੰਮ ਕਰ ਲਓ, ਹੋਰ ਕੰਮ ਕਰ ਲਓ। ਲਓ ਜੀ, ਆ ਜਾਓ ਹੁਣ ਇੱਥੇ ਨਕੋਦਰ ਚ ਆ ਜਾਓ। ਆ ਭਰਾ ਸਾਡੇ ਨੇ ਨਕੋਦਰ ਸਟਾਲ ਲਾਇਆ, ਸਿਰਫ ਵੈਜੀਟੇਰੀਅਨ nutri kulcha ਹੋ ਗਿਆ, ਨਿਊਟਰੀ ਰਾਈਸ ਹੋ ਗਿਆ, ਰਾਜਮਾ ਰਾਈਸ ਹੋ ਗਿਆ, ਇਸ ਤੋਂ ਇਲਾਵਾ ਕੁਛ ਹੈ ਹੋਰ ਹੈ ਹੀ ਨਹੀਂ। ਜਿਹੜੇ ਲੋਕ ਜਿਹੜੇ ਲੋਕ ਇੱਦਾਂ ਇੰਨੀਆਂ ਗੱਲਾਂ ਕਰਦੇ ਸੀ ਨਾ ਵੀ ਨਿਹੰਗ ਸਿੰਘ ਬੱਕਰਾ ਬਣਾ ਰਿਹਾ, ਉਹਦੀ ਸਪੋਰਟ ਨਹੀਂ ਕਰਨੀ, ਲਓ ਬਾਈ ਪੰਜਾਬੀ ਭਰਾ ਦੀ ਕਰ ਦੋ ਆ ਕੇ। ਸਾਡੇ ਪੰਜਾਬੀ ਭਰਾਵਾਂ ਨੇ ਪੰਜਾਬੀ ਦੀ ਸਪੋਰਟ ਨਹੀਂ ਕਰਨੀ। ਕਿਉਂ ਨਹੀਂ ਕਰਨੀ? ਉਹਨਾਂ ਨੂੰ ਪਤਾ ਲਾਗੇ ਕੋਈ ਹੋਰ ਇੱਕ ਰੇਹੜੀ ਵਾਲਾ ਜਿਹੜਾ ਹੋਊਗਾ ਉਹਦੇ ਕੋਲ ਜਾਵਾਂਗੇ ਜਿਹੜਾ ਪ੍ਰਵਾਸੀ ਹੋਊਗਾ। ਪੰਜਾਬੀ ਦਾ ਚੰਗਾ ਖਾਣਾ ਉਹਨਾਂ ਨੂੰ ਕਿਸੇ ਨੂੰ ਹਜਮ ਨਹੀਂ ਹੁੰਦਾ, ਪਤਾ ਨਹੀਂ ਤੇ ਜਾਂ ਕੋਈ ਸਵਾਦ ਜ਼ਿਆਦਾ ਉਹ ਭਈਏ ਪਤਾ ਨਹੀਂ ਕੀ ਕੀ ਵਿੱਚ ਪਾ ਦਿੰਦੇ ਆ, ਤਾਂ ਪਤਾ ਨਹੀਂ ਉਹਨੂੰ ਕੀ ਸਵਾਦ ਲੱਗਦਾ। ਬਈ ਸਾਡਾ ਤਾਂ ਮੇਨ ਟਾਰਗੇਟ ਇਹੀ ਆ, ਪੰਜਾਬੀਆਂ ਨੂੰ ਪ੍ਰਮੋਟ ਕਰਨਾ, ਪੰਜਾਬੀਆਂ ਨੂੰ ਸਪੋਰਟ ਕਰਨਾ, ਤੇ ਖਾਣਾ ਵੀ ਪੰਜਾਬੀਆਂ ਦੇ ਕੋਲ ਹੀ ਆ। ਤੇ ਕਲੀਅਰ ਜੀ ਗੱਲ ਆ, ਪਰਿਵਾਰ ਬਹੁਤ ਵਧੀਆ ਜੈਨੂਅਨ ਪਰਿਵਾਰ ਆ, ਤੇ ਇਹਨਾਂ ਦੇ ਕੋਲ ਇੱਕ ਵਾਰੀ ਨਕੋਦਰ ਜ਼ਰੂਰ ਆਉਣਾ ਬਣਦਾ। ਬਈ ਜਿੰਨੇ ਵੀ ਭਰਾ ਸਾਡੇ ਨਕੋਦਰ ਵੱਲ ਦੀ ਨਿਕਲਣ, ਭਰਾ ਦੇ ਕੋਲ ਸਟਾਲ ਤੇ ਹੋ ਕੇ ਜ਼ਰੂਰ ਜਾਣ। ਤੇ ਕਲੀਅਰ ਜੀ ਗੱਲ ਆ, ਕਿਉਂ ਭਾਜੀ?
ਬਿਲਕੁਲ ਬਿਲਕੁਲ।
ਐਡਰੈਸ ਬੋਲੋ ਭਾਜੀ ਇੱਕ ਵਾਰੀ
ਆਪਣਾ ਐਡਰੈਸ ਜੀ opposite D A V college, Shankar road, near ਬਿਜਲੀ ਬਿਜਲੀ ਬੋਰਡ।
ਜੀ। ਬਿਜਲੀ ਦਫ਼ਤਰ ਦੇ ਬਿਲਕੁਲ ਬਾਹਰ ਸਾਹਮਣੇ ਆਪੋਜ਼ਿਟ ਹੈਗਾ ਡੀਏਵੀ ਕਾਲਜ ਤੇ ਬਿਲਕੁਲ ਸਾਹਮਣੇ ਸਟਾਲ ਦਾ ਨਾਮ ਵੀ ਬੋਲ ਦਿਓ ਭਾਜੀ।
ਜੀ ਜੀ ਜੀ, ਆਪੋਜ਼ਿਟ ਡੀਏਵੀ ਕਾਲਜ। ਹਾਂਜੀ, ਕੁਲਚਾ ਜੀ ਦੀ ਸਟਾਲ ਹੈ ਜੀ ਭਾਜੀ। ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ, ਜੇ ਕਿਸੇ ਨੂੰ ਲੋਕੇਸ਼ਨ ਚਾਹੀਦੀ ਹੋਵੇ, ਕੁਲਚਾ ਜੀ ਨਕੋਦਰ ਸਰਚ ਕਰੋ, ਤੁਹਾਨੂੰ ਲੋਕੇਸ਼ਨ ਹੈ।
ਭਾਜੀ ਸਰਦਾਰ ਜੀ ਦਾ ਸੁਣਿਆ ਕੁਲਚਾ ਜੀ ਕੀ ਹੋਇਆ?
ਕੁਲਚਾ ਜੀ ਰਿਜ਼ਕ ਆ ਭਾਜੀ, ਇੱਜ਼ ਜੀ ਬਿਲਕੁਲ ਰਿਜ਼ਕ ਆ, ਇਸ ਕਰਕੇ ਆਪਾਂ ਉਹਨੂੰ ਰਿਸਪੈਕਟ ਦਿੱਤੀ ਆ ਪੂਰੀ
ਕੁਲਚੇ ਨੂੰ ਕੁਲਚੇ ਨੂੰ ਇੰਨਾ ਸਤਿਕਾਰ, ਵਾਹ। ਓਏ ਹੋਏ ਹੋਏ, ਆਹ ਗੱਲ ਜਿਹੜੀ ਸੀਗੀ ਨਾ ਦਮ- ਸੁਣਨ ਵਾਲੀ, ਅਸਲ ਗੱਲ ਇਹ ਸੀ ਵੀ ਜਿਸ ਚੀਜ਼ ਤੋਂ ਤੁਸੀਂ ਰਿਜ਼ਕ ਕਮਾਉਂਦੇ ਹੋ ਨਾ, ਉਹਦੀ ਰਿਸਪੈਕਟ ਹੋਣੀ ਬਹੁਤ ਜ਼ਰੂਰੀ ਆ।
ਜੀ।
ਤੇ ਵਾਕਈ ਬਾਈ ਨੇ ਉਸ ਰਿਸਪੈਕਟ ਨੂੰ, ਉਸ ਇੱਜ਼ਤ ਨੂੰ ਰਿਸਪੈਕਟ ਦਿੱਤੀ ਆ ਕੁਲਚੇ ਨੂੰ ਕੁਲਚਾ ਜੀ ਕਹਿ ਕੇ। ਕੀ ਬਾਤ।
ਇਹ ਨਾਮ ਵੀ ਮੈਂ ਐਵੇਂ ਕਹਾਂ, ਮੇਰੇ ਜਿਹੜੇ ਭਰਾ ਇੱਕ ਬਣਿਆ ਹੋਇਆ ਮੇਰਾ, ਉਹਦਾ ਇਮੀਗ੍ਰੇਸ਼ਨ ਆਫਿਸ ਹੈ ਲਵ ਐਸ ਇਮੀਗ੍ਰੇਸ਼ਨ ਭੱਲਾ ਇਨਕਲੇਵ ਦੇ ਵਿੱਚ।
ਅੱਛਾ ਅੱਛਾ, ਵਾਹ ਜੀ ਵਾਹ।
ਉਹਨੇ ਸਟਾਰਟਅਪ ਜਦੋਂ ਕੀਤਾ ਸੀ, ਉਹਨੇ ਮੈਨੂੰ ਇਹ ਨਾਮ ਦਿੱਤਾ ਸੀਗਾ, ਕਹਿੰਦਾ ਕਿ ਨਹੀਂ ਇਹ ਕਨਸੈਪਟ ਆ ਕਿ ਆਪਾਂ ਇਹੀ ਨਾਮ ਰੱਖਣਾ ਹੈ ਜੀ।
ਹੂੰ, ਕੀ ਬਾਤ ਹੈ ਜੀ। ਮੈਂ ਸੱਚੀ ਦੱਸਾਂ, ਖਾਣਾ ਤੁਹਾਡਾ ਲਾਜਵਾਬ ਆ, ਕਮਾਲ ਆ।
ਜੀ thank you so much ਬਾਈ।
ਮਤਲਬ ਮੈਂ ਮੂਹਰੇ ਖਾ ਰਿਹਾ ਆ ਤੇ ਪਿੱਛੇ ਸਾਡੇ ਅਲੀ ਭਾਈ ਹੁਣੀ ਉਹ ਦੇਖ ਰਹੇ ਵੀ ਦਵਾ ਦਾ ਕੈਮਰਾ ਬੰਦ ਕਰਾਂ ਤੇ ਅਸੀਂ ਇਹ ਖਾਣਾ ਸ਼ੁਰੂ ਕਰੀਏ। ਅਵਤਾਰ ਭਾਈ ਹੁਣੀ ਵਿਚਾਰੇ ਡਰਦੇ ਡਰਦੇ ਇੱਕ ਇੱਕ ਬਾਈਟ ਚੱਕਦੇ ਆ ਤੇ ਚੋਰੀ ਖਾ ਲੈਂਦੇ ਨੇ।
ਮੈਂ ਤੈਨੂੰ ਪਹਿਲੀ ਕਿਹਾ ਵੀ ਮੈਨੂੰ ਨਾ ਪੁੱਛੋ, ਮੈਂ ਤਾਂ ਖਾਣੀ ਹੈ।
ਤੇ ਇਸ ਕਰਕੇ ਭਾਈ ਹੁਣ ਐਡਰੈਸ ਬਾਈ ਨੇ ਦੱਸਤਾ, ਹੁਣ ਤੁਸੀਂ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਦੱਸੋ ਵੀ ਭਰਾ ਦਾ ਕੰਮ ਕਿਵੇਂ ਲੱਗਾ। ਤੇ ਜਿਹੜੇ ਜਿਹੜੇ ਭਰਾ ਭਰਾ ਕੋਲ ਖਾਣਾ ਖਾ ਕੇ ਜਾ ਚੁੱਕੇ ਨੇ, ਉਹ ਵੀਡੀਓ ਥੱਲੇ ਕਮੈਂਟ ਕਰਕੇ ਦੱਸੋ ਵੀ ਬਾਈ ਉਹਨਾਂ ਦਾ ਖਾਣਾ ਕਿਵੇਂ ਆ। ਤੇ ਜਿਹੜੇ ਲੋਕ ਅਹ, ਪੰਜਾਬੀਆਂ ਨੂੰ ਨਿੰਦਦੇ ਨੇ, ਉਹ ਆ ਕੇ ਪੰਜਾਬੀ ਨੂੰ ਸਪੋਰਟ ਕਰੋ, ਤਾਂ ਮੰਨੀਏ ਵੀ ਵਾਕਈ ਪੰਜਾਬੀ ਪੰਜਾਬੀ ਦੇ ਨਾਲ ਖੜਾ। ਕਿਉਂ ਬਾਈ ਜੀ?
ਬਿਲਕੁਲ ਬਿਲਕੁਲ ਬਿਲਕੁਲ,
ਤੇ ਚਲੋ ਜੀ, ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਡਾ ਵਲੌਗ ਇੰਨਾ ਹੀ, ਹੁਣ ਮਿਲਦੇ ਆ ਨੈਕਸਟ ਵਲੌਗ ਤੇ। Thank you ਜੀ।
ਸਤਿ ਸ਼੍ਰੀ ਅਕਾਲ।